ਤਸਵੀਰਾਂ ਦਿਖਾਵਾਂਗੇ ਕਿ ਕੱਲੇ ਕੱਲੇ ਵਹੀਕਲ ਨੂੰ ਜਿਹੜੀਆਂ ਵੀ ਟਰਾਲੀਆਂ ਜਾ ਰਹੀਆਂ ਨੇ, ਸੰਗਤ ਜਾ ਰਹੀ ਆ, ਉਹਨਾਂ ਦੀ ਸੇਵਾ ਕੀਤੀ ਜਾ ਰਹੀ ਆ। ਜਿਹੜੇ ਨੌਜਵਾਨ ਨੇ ਉਹ ਵੀ ਲਗਾਤਾਰ ਸੇਵਾ ਕਰ ਰਹੇ ਨੇ।
ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਣੇ ਬਹੁਤ ਇਤਿਹਾਸਕ ਦਿਨ ਨੇ ਜੀ ਇਹ, ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੇ ਜੀ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਬਾਰੇ ਜੀ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਜੀ। ਉਹਦੇ ਲਾ ਕੇ ਮਨ ਲਾ ਕੇ ਸੇਵਾ ਕਰ ਰਹੇ ਜੀ ਸਾਰੇ।
ਲੰਗਰ ਤੁਹਾਡਾ ਹਰ ਸਾਲ ਲੱਗਦਾ ਪੱਕਾ ਜੀ?
ਹਾਂਜੀ, ਹਰ ਸਾਲ ਲੰਗਰ ਲੱਗਦਾ ਸਾਡਾ, 3 ਦਿਨ ਚੱਲਦਾ ਜੀ ਲੰਗਰ। ਇਹ ਕੋਈ ਗਿਣਤੀ ਹੋਣੀ, ਬੇਤਹਾਸ਼ਾ ਸੰਗਤ ਜਾ ਰਹੀ ਹੈ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਪ੍ਰਣਾਮ ਕਰਨ ਨੂੰ।
ਸਾਰਾ ਪਿੰਡ ਇਕੱਤਰ ਹੋ ਕੇ ਸੇਵਾ ਕਰਦਾ ਜੀ।
ਹਾਂਜੀ ਹਾਂ, ਸਾਰਾ ਪਿੰਡ ਤਿੰਨੋਂ ਦਿਨ। ਇਦੋਂ ਪਹਿਲਾਂ ਇੱਕ ਹਫ਼ਤਾ ਹੋ ਗਿਆ ਨੌਜਵਾਨ ਵੀਰਾਂ ਨੂੰ ਹਫ਼ਤੇ ਦੇ ਉਰੀ ਆ ਸਾਰੇ। ਹਾਂਜੀ, ਇਹਦੇ ਪਹਿਲਾਂ ਜਿਹੜਾ ਲੰਗਰ ਹੈ ਉਹ 3 ਦਿਨ 11, 12, 13 ਤੋਂ ਪਹਿਲਾਂ ਤੋਂ ਤਾਈਓ ਲਾਉਣੇ ਆ ਵੀ ਸੰਗਤ ਜਿਹੜੀ ਆਉਂਦੀ ਆ ਟਰਾਲੀਆਂ ਵਾਲੀ ਲੰਘਦੀ ਆ, ਉੱਥੇ ਲੰਗਰ ਲਾਉਂਦੀ ਆ, ਉਹਨਾਂ ਵਾਸਤੇ ਪ੍ਰਬੰਧ ਕਰਦੇ ਆ ਜੀ।
ਲਕਸ਼ਪ੍ਰੀਤ, ਕਦੋਂ ਤੋਂ ਚੱਲ ਰਹੀ ਆ ਸੇਵਾ, ਕਰ ਰਹੇ ਹੋ ਇੱਥੇ?
ਹਾਂਜੀ, ਇਹ ਪਹਿਲਾਂ ਸਾਡੇ ਗੁਰਦੁਆਰਾ ਸਾਹਿਬ ਵਿੱਚ ਚੱਲਦੀ ਸੀ, 3 ਦਿਨ ਅਖੰਡ ਪਾਠ ਸੀ ਗੁਰੂ ਘਰ ਦੇ ਵਿੱਚ, 3 ਦਿਨ ਤੋਂ ਉਰੇ ਚੱਲ ਰਹੀ ਹੈ। ਅੱਜ ਸਾਡੇ ਲੰਗਰ ਦਾ ਲਾਸਟ ਦਿਨ ਹੈ।
ਇਹ ਆਪਾਂ ਨੂੰ ਪਤਾ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਹੈ, ਆਪਾਂ ਸਾਰੇ ਆਪ ਵੀ ਸਿਆਣੇ ਆ, ਜੇ ਮਿੱਠੇ ਤੋਂ ਹੋਰ ਅਸੀਂ ਉਹ ਪਰਹੇਜ਼ ਕਰਕੇ ਬ੍ਰੈਡਾਂ ਤੋਂ ਸਾਦਾ ਲੰਗਰ ਪ੍ਰਸ਼ਾਦੇ ਪਾਣੀ ਦਾ ਨਾਲ ਚਾਹ ਦਾ ਹੈ ਜੀ, ਜੋ ਵੀ ਜ਼ਰੂਰਤ ਹੈ ਸੰਗਤ ਨੂੰ ਉਹੀ ਲੈਂਦੇ ਆ, ਨਾ ਕਿ ਜਲੇਬੀਆਂ ਨਾ ਪਕੌੜੇ, ਉਹ ਸਾਰੇ ਅਸੀਂ ਕਦੇ ਨਹੀਂ ਚਲਾਏ।
ਇਹ ਜਿਹੜਾ ਲੰਗਰ ਆ ਨਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ, ਜਿੰਨਾ ਜਾਣੀ ਸਾਡੇ ਜੇ ਸੁਰਤ ਸੰਭਲਣ ਤੋਂ ਪਹਿਲਾਂ ਦੇ ਪੁਰਾਣੇ ਬਜ਼ੁਰਗਾਂ ਦੇ ਲੰਗਰ ਚਲਾਏ ਹੋਏ ਨੇ। ਹਰ ਸਾਲ ਵੱਡਾ ਉੱਦਮ ਆ ਜਿਹੜਾ ਸਾਰਾ ਨਗਰ ਰਲ ਮਿਲ ਕੇ ਆਪਾਂ ਸਾਹਿਬਜ਼ਾਦਿਆਂ ਦੀ ਯਾਦਾਂ ਮਨਾਉਂਦੇ ਆ।
ਪਿੱਛੇ ਦੇਖਿਆ ਹੋਣਾ ਦਸਤਾਰਾਂ ਦਾ ਵੀ ਲੰਗਰ ਲਾਇਆ ਉਰੇ, ਜਿਨ੍ਹਾਂ ਦੇ ਕਿਸੇ ਦੇ ਨਹੀਂ ਬੰਨੀ ਹੁੰਦੀ ਸੀ ਉਹਨਾਂ ਨੂੰ ਟਰੈਕਟਰ ਟਰਾਲੀਆਂ 'ਚੋਂ ਹੱਥ ਬੰਨ੍ਹ ਕੇ ਉਤਾਰ ਕੇ ਦਸਤਾਰ ਬੰਨ੍ਹ ਕੇ ਭੇਜਿਆ।
ਟਰੈਕਟਰਾਂ ਦੇ ਉੱਤੇ ਸਪੀਕਰਾਂ ਤੇ ਬੈਠ ਬੈਠ ਕੇ ਵੱਡੇ ਵੱਡੇ ਸਪੀਕਰ ਛੱਡੇ ਹੋਏ ਨੇ, ਉਹਦੇ ਨਾਲ ਜਿਹੜੀ ਨੌਜਵਾਨੀ ਆ ਸਿੱਖ ਧਰਮ ਬਦਨਾਮ ਹੁੰਦਾ ਤੇ ਅਗਲਾ ਕਹਿੰਦਾ ਕੀ ਕਰਨ ਚੱਲੇ ਉੱਥੇ। ਹੈਗਾ ਤਾਂ ਆਪਾਂ ਇੱਕ ਤਰ੍ਹਾਂ ਦੀ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨੂੰ ਪ੍ਰਣਾਮ ਕਰਨ ਚੱਲੇ ਆ, ਪਰ ਲੋਕਾਂ ਨੇ ਮੇਲਾ ਬਣਾਇਆ। ਅਸੀਂ ਕਿਸੇ ਨੂੰ ਜਲੀਲ ਨਹੀਂ ਕੀਤਾ, ਕੋਸ਼ਿਸ਼ ਕੀਤੀ ਆ ਸਮਝਾ ਕੇ ਬੁਝਾ ਕੇ।
ਪੱਗ ਬੰਨੀ ਆ, ਤੁਸੀਂ ਆਪ ਬੰਨੀ ਆ?
ਹਾਂਜੀ।
ਅੱਛਾ, ਆਪ ਬੰਨ ਲੈਂਦੇ ਹੋ?
ਹਾਂਜੀ।
ਠੀਕ ਹੈ। ਸਕੂਲ 'ਚ ਵੀ ਪੱਗ ਬੰਨ ਕੇ ਜਾਂਦੇ ਹੋ?
ਕਈ ਵਾਰ ਨਹੀਂ ਬੰਨ੍ਹਦਾ।
ਠੀਕ ਹੈ। ਅੱਛਾ, ਆਪ ਬੰਨੀ ਆ ਇਹ?
ਹਾਂਜੀ।
ਇਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਸ਼ੁਰੂ ਤੋਂ ਰਹੀ ਆ ਤੇ ਔਰ ਤਕਰੀਬਨ ਇਹ ਆ ਵੀ ਅੱਜ 99% ਸਾਡੇ ਜਿਹੜਾ ਲੰਗਰ ਦੇ ਵਿੱਚ ਬੱਚਿਆਂ ਦੇ, ਨੌਜਵਾਨਾਂ ਦੇ ਦਸਤਾਰਾਂ ਮਿਲਣਗੀਆਂ। ਨੰਗੇ ਸਿਰ, ਟੋਪੀਆਂ, ਰੁਮਾਲਾਂ ਵਾਲਾ ਕੋਈ ਨਹੀਂ ਬੰਦਾ ਮਿਲੂਗਾ ਸਾਡੇ।
ਹਾਂਜੀ, ਸੇਵਾ ਤਾਂ ਚਲੋ ਸਾਰੀ ਜਨਤਾ ਹੀ ਕਰਦੇ ਆ ਜੀ, ਕੋਈ ਅੰਦਰ ਕੋਈ ਬਾਹਰ। ਅਭੀ ਜਾਣ ਦੀ ਕੋਈ ਮੁੰਡੇ, ਨਵੇਂ ਮੁੰਡੇ ਨੇ, ਉਹ ਰੋਡ ਤੇ ਵਰਤਾਈ ਜਾਂਦੇ ਨੇ। ਬੁੜਾ ਠੇਰਾ ਮੇਰੇ ਵਰਗਾ ਇੱਥੇ ਚੀਰੀ ਚੂਰੀ ਜਾਂਦਾ ਹੈ, ਕੋਈ ਚੀਜ਼ ਛਿੱਲਣ ਵਾਲੀ ਆ ਛਿੱਲਤੀ।
ਸੰਗਤ ਬਥੇਰੀ ਆਉਂਦੇ। ਅਸੀਂ ਜੀ ਉਹ ਜਿਹੜੀ ਸੰਗਤ ਫਤਿਹਗੜ੍ਹ ਸਾਹਿਬ ਜਾ ਕੇ ਲੰਗਰਾਂ ਦਾ ਪ੍ਰਬੰਧ ਕਰਦੀ ਹੈ, ਅਸੀਂ ਉਹਨੂੰ ਮੁੱਖ ਰੱਖ ਕੇ ਇਹ ਲੰਗਰ ਪਹਿਲਾਂ ਤਾਂ ਹੀ ਸਰਹੰਦ ਸਭਾ ਤੋਂ ਪਹਿਲਾਂ ਲਾ ਲੈਂਦੇ ਹਾਂ ਜੀ, ਵੀ ਉਹਨਾਂ ਦੇ ਵਾਸਤੇ ਲੰਗਰ ਦਾ ਕਿਤੇ ਰਾਹ 'ਚ ਪ੍ਰਬੰਧ ਨਹੀਂ ਹੁੰਦਾ, ਵੀ ਸਾਡਾ ਜਿਹੜਾ ਅੰਨ ਪਾਣੀ ਦਿੱਤਾ ਹੋਇਆ ਹੈ ਉਹ ਵੀ ਸਾਡਾ ਲੇਖੇ 'ਚ ਪੈ ਜੂ ਔਰ ਸੰਗਤ ਨੂੰ ਇਹ ਸਹੂਲਤ ਵੀ ਮਿਲ ਜੂ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਸਿੱਖ ਸੰਗਤ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ। ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰ ਰਹੀ ਹੈ, ਸੱਚੀ ਸ਼ਰਧਾਂਜਲੀ ਭੇਂਟ ਕਰਨੇ। ਸੋ ਪੂਰੇ ਪੰਜਾਬ ਚੋਂ, ਦੇਸ਼ ਵਿਦੇਸ਼ ਚੋਂ ਸੰਗਤ ਪਹੁੰਚ ਰਹੀ ਆ। ਸੋ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜ਼ਿਲ੍ਹਾ ਸੰਗਰੂਰ ਪਟਿਆਲਾ ਦੀ ਹੱਦ ਆ, ਜਿੱਥੇ ਕਿਉਂਕਿ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜੀ ਸਿੱਖ ਸੰਗਤ ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਮਾਨਸਾ, ਸੁਨਾਮ ਉਧਰਲੇ ਏਰੀਏ ਚੋਂ ਆਉਂਦੀ ਆ, ਉਹ ਸਿੱਖ ਸੰਗਤ ਭਵਾਨੀਗੜ੍ਹ ਤੋਂ ਨਾਭਾ ਹਾਈਵੇ ਆ ਉਸ ਦੇ ਉੱਪਰ ਦੀ ਲੰਘਦੀ ਆ, ਕਿਉਂਕਿ ਲੱਖਾਂ ਦੀ ਗਿਣਤੀ 'ਚ ਸੰਗਤ ਟਰਾਲੀਆਂ 'ਚ, ਬੱਸਾਂ 'ਚ, ਟਰੱਕਾਂ 'ਚ ਦਰਸ਼ਨ ਕਰਨ ਲਈ ਜਾਂਦੇ ਨੇ। ਅਤੇ ਉਸ ਤੋਂ ਬਾਅਦ ਲਗਾਤਾਰ ਜਿਹੜੇ ਇਲਾਕੇ ਦੇ ਪਿੰਡ ਨੇ, ਇਲਾਕੇ ਦੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਉਹ ਲਗਾਤਾਰ ਲੰਗਰ ਲਗਾਉਂਦੇ ਨੇ। ਲੰਗਰ ਜਗ੍ਹਾ ਜਗ੍ਹਾ ਲੱਗੇ ਹੋਏ ਨੇ, ਕਿਉਂਕਿ ਸਿੱਖ ਸੰਗਤ ਦੀ ਸੇਵਾ ਕਰਦੇ ਨੇ ਕਿ ਜੋ ਨਤਮਸਤਕ ਹੋਣ ਜਾ ਰਹੇ ਨੇ ਉਹਨਾਂ ਦੀ ਸੇਵਾ ਕੀਤੀ ਜਾਵੇ। ਸੋ ਅਸੀਂ ਮੌਜੂਦ ਹਾਂ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਭਵਾਨੀਗੜ੍ਹ ਤੋਂ ਨਾਭਾ ਸਟੇਟ ਹਾਈਵੇ ਆ, ਤਸਵੀਰਾਂ ਦਿਖਾਉਂਦੇ ਆ। ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ। ਸਮੂਹ ਸਾਧ ਸੰਗਤ ਪਿੰਡ ਘਨੂੜਕੀ, ਜਾਣੀ ਕਿ ਇਹ ਸਿੱਖ ਸੰਗਤ ਘਨੂੜਕੀ ਦੀ ਆ, ਜਿੱਥੇ ਲਗਾਤਾਰ ਲੰਗਰ ਚੱਲਦੇ ਨੇ, ਕਿਉਂਕਿ ਵੱਡੇ ਸਾਹਿਬਜ਼ਾਦਿਆਂ ਦੀ ਜਿਸ ਦਿਨ ਸ਼ਹਾਦਤ ਹੋਈ ਉਸ ਦਿਨ ਤੋਂ ਇੱਥੇ ਲੰਗਰ ਚੱਲ ਰਿਹਾ ਕਿਤੇ ਨਾ ਕਿਤੇ ਸਟੇਟ ਹਾਈਵੇ ਤੇ, ਅਤੇ ਲਗਾਤਾਰ ਹੋਰ ਪਿੰਡਾਂ ਦੇ ਲੰਗਰ ਵੀ ਚੱਲਣੇ। 11, 12, 13 ਪੋਹ ਨੂੰ ਤਾਂ ਸੈਂਕੜੇ ਦੀ ਗਿਣਤੀ 'ਚ ਲੰਗਰ ਚੱਲਦੇ ਨੇ। ਕਿਤੇ ਨਾ ਕਿਤੇ ਹਰੇਕ ਪਿੰਡ ਦਾ ਲੰਗਰ ਲਗਾਇਆ ਹੁੰਦਾ ਜਿੱਥੇ ਸੇਵਾ ਕਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿਵੇਂ ਟਰਾਲੀਆਂ, ਇਹ ਟਰਾਲੀਆਂ ਜਾ ਰਹੀਆਂ ਨੇ, ਸਿੱਖ ਸੰਗਤ ਜਾ ਰਹੀ ਆ, ਇਹਨਾਂ ਦੀ ਸੇਵਾ ਕਰਦੇ ਨੇ, ਇਹਨਾਂ ਨੂੰ ਜਲ ਪਾਣੀ ਛਕਾਉਂਦੇ ਨੇ ਕਿ ਰੋਕ ਰੋਕ ਕੇ ਸੇਵਾ ਕਰ ਰਹੇ ਨੇ। ਬਾਕੀ ਬਾਈ ਜੀ ਹੋਰੀ ਸੇਵਾ ਵੀ ਕਰ ਰਹੇ ਨੇ। ਹਾਂਜੀ ਵੀਰ ਜੀ, ਕੀ ਨਾਮ ਆ ਜੀ ਆਪਣਾ?
ਕਰਨ ਵੀਰੇ।
ਅੱਛਾ ਕਰਨ, ਘਨੂੜਕੀਓ ਪਿੰਡ ਆਪਣਾ?
ਹਾਂਜੀ ਹਾਂਜੀ, ਲੋਕਲ ਹੈ ਪਿੰਡ ਤੋਂ।
ਕਿਆ ਕਰ ਰਹੇ ਹੋ ਸੇਵਾ ਪੂਰੀ ਤਨ ਮਨ ਨਾਲ?
ਬਹੁਤ ਵਧੀਆ ਜੀ, ਮਨ ਨਾਲ ਸੇਵਾ ਕਰ ਰਹੇ ਜੀ।
ਕਰਨ, ਕਿੰਨੀ ਕੁ ਸੰਗਤ ਜਾ ਰਹੀ ਆ? ਕਿਉਂਕਿ ਇਹ ਮੇਨ ਸਟੇਟ ਹਾਈਵੇ ਆ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ, ਬਹੁਤ ਸੰਗਤ ਲੰਘਦੀ, ਕਿੰਨੀ ਕੁ ਜਾ ਰਹੀ ਅੱਜ ਸੰਗਤ?
ਬਹੁਤ ਸੰਗਤ ਜਾ ਰਹੀ, ਹੁਣ ਤੁਹਾਨੂੰ ਦੇਖ ਰਹੇ ਹੋ ਤੁਸੀਂ ਆਪੇ, ਟਰਾਲੀਆਂ ਭਰ ਭਰ, ਟਰੱਕ ਭਰ ਭਰ ਜਾ ਰਹੇ ਨੇ ਜੀ। ਬਹੁਤ ਇਕੱਠ ਹੋਣਾ ਐਤਕੀ ਵਾਹਿਗੁਰੂ ਦੀ ਕਿਰਪਾ ਨਾਲ ਜੀ। ਸਿਰ ਤੇ ਰੁਮਾਲੇ ਸਜਾ ਕੇ ਬਹੁਤ ਮੇਰੇ ਭਾਈ ਵੀਰ ਸਾਰੇ ਜਾ ਰਹੇ ਨੇ ਜੀ। ਹਾਂਜੀ।
ਨਾਲੇ ਲਾਸਾਨੀ ਸ਼ਹਾਦਤਾਂ ਨੇ ਕਰਨ, ਕਿਵੇਂ ਦੇਖਦੇ ਹੋ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ, ਕਿਵੇਂ ਸ਼ਹਾਦਤਾਂ ਹੋਈਆਂ ਨੇ, ਕਿਤੇ ਨਾ ਕਿਤੇ ਸਾਰਾ ਸੋਗ ਦੀ ਲਹਿਰ ਆ ਪੂਰੇ ਦੇਸ਼ ਵਿਦੇਸ਼ 'ਚ।
ਹਾਂਜੀ ਹਾਂ, ਇਹ ਤਾਂ ਹੈ, ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਣੇ ਬਹੁਤ ਇਤਿਹਾਸਕ ਦਿਨ ਨੇ ਜੀ ਇਹ, ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੇ ਜੀ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਬਾਰੇ ਜੀ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਜੀ। ਉਹਦੇ ਲਾ ਕੇ ਮਨ ਲਾ ਕੇ ਸੇਵਾ ਕਰ ਰਹੇ ਜੀ ਸਾਰੇ ਜਾਣੇ।
ਤੁਸੀਂ ਫਿਰ ਤਿੰਨੇ ਦਿਨ ਪੂਰੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਮਨ ਲਾ ਕੇ, ਠੀਕ ਹੈ ਜੀ।
ਬਿਲਕੁਲ ਜੀ, ਜਿਹੜੇ ਨੌਜਵਾਨ ਨੇ ਚਾਹੇ ਕਿਤੇ ਨਾ ਕਿਤੇ ਕੇਸ ਕਟੇ ਹੋਏ ਨੇ, ਪਰ ਹੁਣ ਦਸਤਾਰਾਂ ਸਜਾਈਆਂ ਹੋਈਆਂ ਨੇ ਉਹਨਾਂ ਦੇ, ਦਸਤਾਰਾਂ ਸਜਾ ਕੇ ਕਹਿ ਰਹੇ ਨੇ ਕਿ ਸੇਵਾ ਕਰ ਰਹੇ। ਕਿਉਂ ਵੱਡੀ ਗਿਣਤੀ 'ਚ ਜਿਹੜੀ ਸਿੱਖ ਸੰਗਤ ਆ ਇੱਥੋਂ ਦੀ ਦਰਸ਼ਨਾਂ ਲਈ ਜਾਂਦੀ ਆ। ਤਸਵੀਰਾਂ ਦਿਖਾਵਾਂਗੇ ਕਿ ਕੱਲੇ ਕੱਲੇ ਵਹੀਕਲ ਨੂੰ ਜਿਹੜੀਆਂ ਵੀ ਟਰਾਲੀਆਂ ਜਾ ਰਹੀਆਂ ਨੇ, ਸੰਗਤ ਜਾ ਰਹੀ ਆ, ਉਹਨਾਂ ਦੀ ਸੇਵਾ ਕੀਤੀ ਜਾ ਰਹੀ ਆ। ਜਿਹੜੇ ਨੌਜਵਾਨ ਨੇ ਉਹ ਵੀ ਲਗਾਤਾਰ ਸੇਵਾ ਕਰ ਰਹੇ ਨੇ। ਸੋ ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਆਪਣਾ?
ਦਲਜੀਤ ਸਿੰਘ ਜੀ।
ਅੱਛਾ ਦਲਜੀਤ ਜੀ, ਘਨੂੜਕੀ ਪਿੰਡ ਹੀ ਆਪਣਾ?
ਹਾਂਜੀ ਹਾਂ।
ਅੱਛਾ ਦਲਜੀਤ ਜੀ, ਨੌਜਵਾਨ ਲੱਗੇ ਹੋਏ ਨੇ, ਅਸੀਂ ਦੇਖ ਰਹੇ ਕਿੰਨੀ ਕੁ ਸੰਗਤ ਜਾ ਰਹੀ ਹੈ ਤੁਹਾਡੇ ਐਸਟੀਮੇਟ ਨਾਲ, ਜਿਵੇਂ ਕਿ ਮੇਨ ਰੋਡ ਆ ਗਿਆ ਸ੍ਰੀ ਫਤਿਹਗੜ੍ਹ ਸਾਹਿਬ ਜਾਣ ਵਾਸਤੇ?
ਤਾਂ ਜੀ ਕੋਈ ਗਿਣਤੀ ਨਹੀਂ, ਬੇਤਹਾਸ਼ਾ ਸੰਗਤ ਜਾ ਰਹੀ ਹੈ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਪ੍ਰਣਾਮ ਕਰਨ ਨੂੰ ਜੀ।
ਠੀਕ ਹੈ।
ਹਾਂਜੀ ਹਾਂ।
ਲੰਗਰ ਤੁਹਾਡਾ ਹਰ ਸਾਲ ਲੱਗਦਾ ਪੱਕਾ?
ਹਾਂਜੀ, ਹਰ ਸਾਲ ਲੰਗਰ ਲੱਗਦਾ ਸਾਡਾ, 3 ਦਿਨ ਚੱਲਦਾ ਜੀ ਲੰਗਰ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ, ਤੇ ਬਿਲਕੁਲ ਅਸੀਂ ਅੰਦਰ ਲੰਗਰ ਦੀਆਂ ਤਸਵੀਰਾਂ ਵੀ ਖੈਰ ਦਿਖਾਵਾਂਗੇ। ਤੇ ਕਿਵੇਂ ਲੱਗਦਾ ਪੂਰਾ ਪਿੰਡ ਇਕੱਤਰ ਆ ਤੁਹਾਡਾ?
ਇਕੱਤਰ ਜੀ, ਪੂਰਾ ਨਗਰ ਦੇ ਸਹਿਯੋਗ ਨਾਲ ਹੀ ਲੰਗਰ ਚੱਲ ਰਿਹਾ ਸਾਰਾ।
ਠੀਕ ਹੈ।
ਹਾਂਜੀ ਹਾਂ। ਇਲਾਕੇ ਦੀ ਸਾਧ ਸੰਗਤ ਔਰ ਨਗਰ ਸਹਿਯੋਗ ਨਾਲ ਸਾਰਾ ਲੰਗਰ ਚੱਲ ਰਿਹਾ। ਹਾਂਜੀ।
ਕਿਹੜਾ ਕਿਹੜਾ ਇੱਥੇ ਅੱਜ ਪਕਵਾਨ ਤਿਆਰ ਕੀਤਾ ਹੋਇਆ?
ਆਪਣੇ ਜੀ ਨਮਕੀਨ ਚੌਲ ਨੇ ਜੀ, ਪ੍ਰਸ਼ਾਦ ਆ ਅਤੇ ਆਪਣੇ ਪ੍ਰਸ਼ਾਦਾ ਜੀ, ਚਾਹ ਹੋ ਗਈ ਜੀ।
ਠੀਕ ਹੈ।
ਹਾਂਜੀ।
ਬਿਲਕੁਲ, ਵੈਸੇ ਕਈ ਲੰਗਰਾਂ 'ਚ ਦੇਖਦੇ ਹੁੰਦੇ ਆ ਵੀ ਸਿਰ ਵੀ ਨਹੀਂ ਢੱਕਦੇ, ਲੰਗਰ ਦੀ ਸੇਵਾ ਕਰਦੇ, ਉਹ ਖੈਰ ਗਲਤ ਗੱਲਾਂ ਨੇ ਉਹ।
ਨਹੀਂ ਜੀ, ਸਭ ਗਲਤ ਗੱਲਾਂ ਨੇ। ਦੇਖੋ ਸਾਡੇ ਉਰੇ ਤੁਹਾਨੂੰ ਕੋਈ ਵੀ ਉਹ ਨਹੀਂ ਮਿਲੂ ਨੰਗੇ ਸਿਰ, ਸਾਰਿਆਂ ਦਸਤਾਰਾਂ ਸਜਾਈਆਂ ਹੋਈਆਂ ਨੇ, ਬਹੁਤ ਹੀ ਨਿਸ਼ਚੈ ਔਰ ਸ਼ਰਧਾ ਨਾਲ ਸੇਵਾ ਕਰ ਰਹੇ ਨੇ ਸਾਰਾ ਨਗਰ।
ਬਿਲਕੁਲ ਜੀ, ਜ਼ਿਲ੍ਹਾ ਪਟਿਆਲਾ ਦਾ ਘਨੂੜਕੀ ਪਿੰਡ ਆ ਇਹ, ਜਿੱਥੋਂ ਸੇਵਾ ਸਿੱਖ ਸੰਗਤ ਕਰ ਰਹੀ ਆ ਅਤੇ ਇਸ ਰੋਡ ਤੋਂ ਤੁਹਾਨੂੰ ਲਗਾਤਾਰ ਦਿਖਾਉਂਦੇ ਕਿ ਇਸ ਹਾਈਵੇ ਤੋਂ ਜਿਹੜੀ ਸੰਗਤ ਆ ਉਹ ਲੱਖਾਂ ਦੀ ਗਿਣਤੀ 'ਚ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਦੀ ਆ। ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਚਮਕੌਰ ਸਿੰਘ।
ਅੱਛਾ ਚਮਕੌਰ ਸਿੰਘ ਜੀ, ਕਰ ਰਹੇ ਹੋ ਸੇਵਾ, ਪੂਰਾ ਪਿੰਡ ਇਕੱਤਰ ਹੋ ਕੇ ਸੇਵਾ ਕਰ ਰਹੇ ਇੱਥੇ?
ਹਾਂਜੀ, ਸਾਡਾ ਪੂਰਾ ਪਿੰਡ ਇਕੱਤਰ ਆ। ਜਿਵੇਂ ਤੁਹਾਨੂੰ ਪਹਿਲਾਂ ਪ੍ਰਧਾਨ ਨੇ ਔਰ ਪਿੰਡ ਦੇ ਸਾਡੀਆਂ ਮਾਵਾਂ ਭੈਣਾਂ ਨੇ ਸਾਰੀ ਸੋਨੇ ਇੰਟਰਵਿਊ ਕਰੀ ਆ ਕਿ ਪੂਰਾ ਸਾਡਾ ਪਿੰਡ ਆ ਜਿਹੜਾ ਬਾਈ ਉਹ ਅੱਜ ਰੋਡ ਤੇ ਆ। ਛੋਟੇ ਛੋਟੇ ਬੱਚੇ ਉਹ ਵੀ ਘਰਾਂ ਦੇ ਵਿੱਚ ਨਹੀਂ ਹੈਗੇ, ਕਿਉਂਕਿ ਜਿਹੜੀ ਇਹ ਸ਼ਹੀਦੀ ਆ ਇਹ ਕਿਸੇ ਇੱਕ ਧਰਮ ਲਈ ਨਹੀਂ ਹੋਈ। ਦਸ਼ਮੇਸ਼ ਪਿਤਾ ਨੇ ਆਪਦਾ ਪਰਿਵਾਰ ਵਾਰਿਆ, ਹਿੰਦੁਸਤਾਨ ਨੂੰ ਬਚਾਉਣ ਦੀ ਗੱਲ ਤੀ ਬਾਈ। ਉਦੋਂ ਤਿਲਕ ਜੰਜੂ ਬਚਾਇਆ, ਆਪਦਾ ਪਿਤਾ ਵਾਰਿਆ, ਫਿਰ ਉਸੇ ਧਰਮ ਦੇ ਲਈ ਆਪਣੇ ਬੱਚੇ ਨੇ ਜਿਹੜੇ ਕਿੱਡੀ ਵੱਡੀ ਉਹ ਪਾਤਸ਼ਾਹ ਔਰ ਬਾਦਸ਼ਾਹ ਜਿਹੜਾ ਉਹਦੇ ਲਵੇ ਬਹੁਤ ਵੱਡਾ ਤਾਮਾ ਜਾਮਾ, ਬਹੁਤ ਵੱਡੀ ਮਾਇਆ। ਪਰ ਬਾਈ ਜਿਵੇਂ ਇੱਕ ਲਿਖਾਰੀ ਲਿਖਦਾ, ਕਹਿੰਦਾ ਗਰੀਬ ਤੋਂ ਗਰੀਬ ਮਾਪੇ ਜੱਗ ਉੱਤੇ ਪਏ ਨੇ, ਕੱਫਣੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ। ਬਾਈ ਸਾਨੂੰ ਉਹ ਰਾਜ ਕਰਨਾ ਵੀ ਸਿਖਾ ਗਿਆ, ਤਾਜਾਂ ਦਾ ਮਾਲਕ, ਬਾਜਾਂ ਦਾ ਮਾਲਕ ਸ਼ਹਿਨਸ਼ਾਹ। ਤੇ ਸਾਨੂੰ ਉਹ ਵੀ ਸਿਖਾਇਆ ਗਿਆ ਕਿ ਜੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਤੇ ਸੌਣਾ ਤੇ ਉਹ ਕਿਵੇਂ ਸੌਣਾ। ਸੋ ਬਾਈ ਅਸੀਂ ਕਿਵੇਂ ਨਹੀਂ ਇਹ ਹਿੰਦੁਸਤਾਨ ਦੇ ਲੋਕ ਜਿਹੜੇ ਹਿੰਦੁਸਤਾਨ ਦੀ ਗੁਲਾਮੀ ਨੂੰ ਬਚਾਉਣ ਵਾਸਤੇ ਹਿੰਦੁਸਤਾਨ ਦੀ ਹਕੂਮਤ ਦੇ ਨਾਲ ਉਹ ਲੜਾਈ ਲੜਿਆ 22 ਧਾਰ ਦੇ ਰਾਜਿਆਂ ਦੇ ਨਾਲ। ਸੋ ਅਸੀਂ ਨਗਰ ਵੱਲੋਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ, ਇੱਥੇ ਜਾਤ ਪਾਤ ਦਾ ਕੋਈ ਰਲੇਵਾਂ ਨਹੀਂ, ਇੱਥੇ ਆਏ ਨਹੀਂ ਕਿ ਅਸੀਂ ਸਿੱਖਾਂ, ਚਾਹੇ ਉਹ ਸਿੱਖਾਂ, ਚਾਹੇ ਕ੍ਰਿਸਚਨਾਂ, ਚਾਹੇ ਹਿੰਦੂਆਂ, ਚਾਹੇ ਮੁਸਲਮਾਨਾਂ, ਬਾਈ ਪੂਰੀ ਦੀ ਪੂਰੀ ਕਮਿਊਨਿਟੀ, ਪੂਰੇ ਦਾ ਪੂਰਾ ਪਿੰਡ ਇਹ ਸਾਡੇ ਅੱਜ ਰੋਡ ਤੇ ਆ, ਪੂਰੀ ਮਨ ਤਨ ਦੇ ਨਾਲ ਸੇਵਾ ਕਰ ਰਿਹਾ। ਸਾਡੇ ਨਗਰ 'ਚ ਕੋਈ ਪਾਰਟੀਬਾਜ਼ੀ ਨਹੀਂ, ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਬਾਈ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਇਹ ਸੇਵਾ ਕਰ ਰਹੇ ਨੇ ਸਾਰਾ ਨਗਰ।
ਠੀਕ ਹੈ, ਬਿਲਕੁਲ। ਸੋ ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਟਰੈਕਟਰ ਨੇ ਉਹਨਾਂ ਦੇ ਝੰਡੇ ਲੱਗੇ ਹੋਏ ਨੇ, ਕੇਸਰੀ ਝੰਡੇ। ਤਸਵੀਰਾਂ ਦਿਖਾਉਂਦੇ ਆ ਕਿਉਂਕਿ ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਮਾਨਸਾ, ਸੁਨਾਮ, ਤੁਹਾਨੂੰ ਦੱਸਿਆ ਕਿ ਇੱਧਰਲੀ ਮਾਲਵਾ ਬੈਲਟ ਸਾਰੀ ਇਸ ਸਟੇਟ ਹਾਈਵੇ ਦੇ ਉੱਪਰ ਦੀ ਲੰਘਦੀ ਆ ਸ਼੍ਰੀ ਫਤਿਹਗੜ੍ਹ ਸਾਹਿਬ ਜਾਣ ਲਈ। ਸੋ ਤਸਵੀਰਾਂ ਲਗਾਤਾਰ ਜੋ ਸਿੱਖ ਸੰਗਤ ਸੇਵਾ ਕਰ ਰਹੀ ਆ, ਚਾਹ ਦੀ ਜ਼ਰੂਰਤ ਆ, ਚਾਹ, ਪ੍ਰਸ਼ਾਦਾ, ਲੰਗਰ, ਕਿਉਂਕਿ ਐਸਜੀਪੀਸੀ ਵੱਲੋਂ ਵੀ ਅਪੀਲ ਕੀਤੀ ਗਈ ਸੀ, ਸਿੱਖ ਸੰਗਤ ਨੂੰ ਕਿਹਾ ਗਿਆ ਸੀ ਕਿ ਮਿੱਠੇ ਪਕਵਾਨ ਨਹੀਂ ਬਣਾਉਣੇ, ਇੱਕ ਸਾਦਾ ਭੋਜਨ ਤਿਆਰ ਕਰਨਾ। ਸੋ ਸਾਦਾ ਭੋਜਨ ਤਿਆਰ ਆ ਪੂਰਾ, ਕਿਤੇ ਨਾ ਕਿਤੇ ਸਿੱਖ ਸੰਗਤ ਲਈ ਪੂਰੀ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾਉਣਾ ਕਿ ਛੋਟੇ ਛੋਟੇ ਬੱਚੇ ਵੀ, ਛੋਟੇ ਛੋਟੇ ਬੱਚੇ ਸੇਵਾ ਕਰ ਰਹੇ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਲੰਗਰ ਦੀਆਂ। ਸੋ ਬਾਈ ਜੀ ਹੋਰੀ ਮੌਜੂਦ ਨੇ ਸਾਡੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਕੁਲਦੀਪ ਸਿੰਘ ਜੀ।
ਅੱਛਾ ਕੁਲਦੀਪ ਜੀ, ਘਨੁੜਕੀ ਪਿੰਡ ਹੀ ਆਪਣਾ?
ਹਾਂਜੀ ਹਾਂ।
ਠੀਕ ਹੈ, ਫਿਰ ਸਾਰਾ ਪਿੰਡ ਇਕੱਤਰ ਹੋ ਕੇ ਸੇਵਾ ਕਰਦਾ ਜੀ?
ਹਾਂਜੀ ਹਾਂ, ਸਾਰਾ ਪਿੰਡ ਤਿੰਨੋਂ ਦਿਨ, ਇਦੋਂ ਪਹਿਲਾਂ ਇੱਕ ਹਫਤਾ ਹੋ ਗਿਆ ਨੌਜਵਾਨ ਵੀਰਾਂ ਨੂੰ ਹਫਤੇ ਦੇ ਉਰੀ ਆ ਸਾਰੇ। ਹਾਂਜੀ, ਇਹਦੇ ਪਹਿਲਾਂ ਜਿਹੜਾ ਲੰਗਰ ਹੈ ਉਹ 3 ਦਿਨ 11, 12, 13 ਤੋਂ ਪਹਿਲਾਂ ਤੋਂ ਤਾਈਓ ਲਾਉਣੇ ਆ ਵੀ ਸੰਗਤ ਜਿਹੜੀ ਆਉਂਦੀ ਆ ਟਰਾਲੀਆਂ ਵਾਲੀ ਲੰਘਦੀ ਆ, ਉੱਥੇ ਲੰਗਰ ਲਾਉਂਦੀ ਆ, ਉਹਨਾਂ ਵਾਸਤੇ ਪ੍ਰਬੰਧ ਕਰਦੇ ਆ ਜੀ। ਹਾਂਜੀ।
ਅਸੀਂ ਦੇਖਦੇ ਹੁੰਦੇ ਆ ਕਿ 11, 12, 13 ਪੋਹ ਨੂੰ ਅਕਸਰ ਜ਼ਿਆਦਾ ਲੰਗਰ ਲੱਗਦੇ ਨੇ, ਫਿਰ ਤੁਸੀਂ ਉਪਰਾਲਾ ਇਹ ਪਹਿਲਾਂ ਕਰਦੇ ਹੋ?
ਉਹਦਾ ਇਹੀ ਕਾਰਨ ਹੈ ਜੀ, ਉਦੋਂ ਜ਼ਿਆਦਾ ਲੱਗਦੇ ਨੇ, ਉਦੋਂ ਫਿਰ ਬੇਕਦਰੀ ਵੀ ਜ਼ਿਆਦਾ ਹੁੰਦੀ ਆ, ਜਗ੍ਹਾ ਜਗ੍ਹਾ ਖੜਦਾ ਕੋਈ ਨਹੀਂ। ਹੁਣ ਜਿਹੜੀਆਂ ਟਰਾਲੀਆਂ ਜਾਂਦੀਆਂ ਨੇ ਉੱਥੇ ਜਾ ਕੇ ਪ੍ਰਬੰਧ ਕਰਦੇ ਨੇ, ਉਹਨਾਂ ਵਾਸਤੇ ਕੋਈ ਨਹੀਂ ਲਾਉਂਦਾ। ਉਹਨਾਂ ਵਾਸਤੇ ਅਸੀਂ ਜ਼ਿਆਦਾਤਰ ਇਹ ਪਹਿਲਾਂ ਉਪਰਾਲਾ ਕਰਦੇ ਹਾਂ ਵੀ ਜਿਹੜੇ ਲੰਘਦੇ ਆ ਉੱਥੇ ਜਾ ਕੇ ਸੰਗਤ ਵਾਸਤੇ ਪ੍ਰਬੰਧ ਕਰਦੇ ਨੇ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਜਾਵੇ। ਨਾਲੇ ਜਿਨ੍ਹਾਂ ਨੇ ਨੌਜਵਾਨ ਵੀਰਾਂ ਨੇ ਜਾਂ ਸੰਗਤ ਨੇ ਦਰਸ਼ਨ ਮੇਲਾ ਕਰਨਾ 11, 12, 13 ਚ, ਉਹ ਉੱਥੇ ਜਾ ਕੇ ਕਰ ਸਕਦੇ ਨੇ।
ਅਸੀਂ ਵੀ ਦੇਖ ਰਹੇ ਹਾਂ ਵੀ ਪਤਾ ਕੀ ਗੱਲ, ਫਿਰ ਸਿੱਖ ਸੰਗਤ ਆਪ ਰੁੱਕ ਕੇ ਪੂਰੇ ਵਧੀਆ ਟਾਈਮ ਕੱਢ ਕੇ ਕਿ ਆਰਾਮ ਨਾਲ ਆਪਾਂ ਪ੍ਰਸਾਦਾ ਛਕੀਏ।
ਹਾਂਜੀ, ਤੇ ਬਾਕੀ ਨਾਲੇ ਇਹ ਵੀ ਆਪਾਂ ਨੂੰ ਪਤਾ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਹੈ, ਆਪਾਂ ਸਾਰੇ ਆਪ ਵੀ ਸਿਆਣੇ ਆ, ਜੇ ਮਿੱਠੇ ਤੋਂ ਹੋਰ ਅਸੀਂ ਉਹ ਪਰਹੇਜ਼ ਕਰਕੇ ਬ੍ਰੈਡਾਂ ਤੋਂ ਸਾਦਾ ਲੰਗਰ ਪ੍ਰਸ਼ਾਦੇ ਪਾਣੀ ਦਾ, ਨਾਲ ਚਾਹ ਦਾ ਹੈ ਜੀ, ਜੋ ਵੀ ਜ਼ਰੂਰਤ ਹੈ ਸੰਗਤ ਨੂੰ ਉਹੀ ਲੈਂਦੇ ਆ, ਨਾ ਕਿ ਜਲੇਬੀਆਂ ਨਾ ਪਕੌੜੇ, ਉਹ ਸਾਰੇ ਅਸੀਂ ਕਦੇ ਨਹੀਂ ਚਲਾਏ।
ਮਿੱਠਾ ਪ੍ਰਸ਼ਾਦ ਕਦੇ ਕੋਈ ਨਹੀਂ ਚਲਾਇਆ?
ਨਾ ਜੀ ਨਾ। ਹਾਂਜੀ, ਪ੍ਰਸ਼ਾਦਾ ਦੇਸੀ ਘਿਓ 'ਚ ਬਣਾਈ ਸਬਜ਼ੀ ਆ ਤੇ ਨਾਲ ਹੀ ਚਾਹ ਹੈ। ਜੋ ਵੀ ਸੰਗਤ ਖੜ੍ਹ ਕੇ ਰੁਕਦੀ ਆ ਪ੍ਰੇਮ ਨਾਲ, ਉਹਨਾਂ ਨੂੰ ਛਕਾਉਂਦੇ ਆ, ਨਹੀਂ ਧੱਕਾ ਕਿਸੇ ਨਾਲ ਕੋਈ ਨਹੀਂ। ਹਾਂਜੀ
ਬਿਲਕੁਲ। ਕੁਲਦੀਪ ਜੀ, ਕੀ ਕਹਿਣਾ ਚਾਹੋਗੇ? ਲਾਸਾਨੀ ਸ਼ਹਾਦਤਾਂ ਹੋਈਆਂ ਨੇ ਛੋਟੇ ਛੋਟੇ ਬੱਚਿਆਂ ਦੀਆਂ, ਸੰਗਤ ਵੀ ਜਾ ਰਹੀ ਆ, ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਕਈ ਵਾਰੀ ਹੁੱਲੜਬਾਜੀ ਕਰਦੇ ਨੇ ਜਾਂ ਨੌਜਵਾਨ ਕਿਤੇ ਨਾ ਕਿਤੇ ਐਂ ਜੇ ਹੁੰਦਾ ਬਈ ਇੱਕ ਮੇਲਾ ਸਮਝਦੇ ਨੇ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਅਸੀਂ ਵੀ ਜੀ ਉਰੋਂ ਸਟੇਜ ਤੋਂ ਵੀ ਵਾਰ-ਵਾਰ ਕਿਹਾ। ਪਹਿਲਾਂ ਅਸੀਂ ਤੁਸੀਂ ਪਿੱਛੇ ਦੇਖਿਆ ਹੋਣਾ ਦਸਤਾਰਾਂ ਦਾ ਵੀ ਲੰਗਰ ਲਾਇਆ ਉਰੇ, ਜਿਨ੍ਹਾਂ ਦੇ ਕਿਸੇ ਦੇ ਨਹੀਂ ਬੰਨੀ ਹੁੰਦੀ ਸੀ ਉਹਨਾਂ ਨੂੰ ਟਰੈਕਟਰ ਟਰਾਲੀਆਂ 'ਚੋਂ ਹੱਥ ਬੰਨ੍ਹ ਕੇ ਉਤਾਰ ਕੇ ਦਸਤਾਰ ਬੰਨ੍ਹ ਕੇ ਭੇਜਿਆ। ਤੇ ਨਾਲ ਅਸੀਂ ਵੀ ਇਹੀ ਬੇਨਤੀ ਕਰਦੇ ਰਹਿੰਦੇ ਵੀ ਹੁੱਲੜਬਾਜੀ ਬਿਲਕੁਲ ਨਹੀਂ ਕਰਨੀ। ਪਤਾ ਲੱਗੇ ਤੁਸੀਂ ਵੀ ਚੈਨਲ ਵਾਲੇ ਦੇਖਿਆ ਪਹਿਲਾਂ ਅਨੰਦਪੁਰ ਸਾਹਿਬ ਹੋਰ ਵੱਡੇ ਜੇ ਵੀ ਸ਼ਹੀਦੀ ਜੋੜ ਮੇਲੇ ਹੁੰਦੇ ਨੇ, ਕਈਆਂ ਨੂੰ ਉੱਥੇ ਦੇ ਇਤਿਹਾਸ ਬਾਰੇ ਨਹੀਂ ਪਤਾ ਹੁੰਦਾ, ਉਹ ਬਹੁਤ ਸ਼ਰਮ ਦੀ ਗੱਲ ਹੈ। ਕਈ ਸਿੰਘਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਜਦੋਂ ਜਾਂਦੇ ਨੇ ਵੀ ਪਹਿਲਾਂ ਜੇ ਤੁਸੀਂ ਚੱਲੇ ਹੋ ਤਾਂ ਤੁਹਾਨੂੰ ਪਤਾ ਹੋਵੇ ਤੁਸੀਂ ਜਾ ਕਿੱਥੇ ਰਹੇ ਹੋ, ਕਿਉਂ ਜਾ ਰਹੇ ਹੋ। ਸੋ ਅਸੀਂ ਉਰੇ ਵੀ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਭ ਨੂੰ ਤੇ ਵਾਰ-ਵਾਰ ਅਸੀਂ ਵੀ ਇਹੀ ਕਹਿੰਦੇ ਹਾਂ ਜੀ।
ਬਿਲਕੁਲ, ਯਾਨੀ ਕਿ ਸੋਗ ਦੇ ਦਿਨ ਨੇ ਵੀ ਉਹੀ ਸੋਗ ਦੇ ਦਿਨਾਂ 'ਚ ਸਾਦਗੀ ਭਰਿਆ ਕਿਤੇ ਨਾ ਕਿਤੇ ਮਾਹੌਲ ਬਣਾਇਆ ਜਾਵੇ।
ਹਾਂਜੀ ਹਾਂ, ਇਹ ਤਾਂ ਪਹਿਲਾਂ ਜੀ ਆਪਾਂ ਨੂੰ ਪਤਾ ਹੋਊਗਾ ਤਾਂਹੀਓ ਫਿਰ ਉਹੋ ਜਿਹੇ ਮਾਹੌਲ 'ਚ ਰਹਾਂਗੇ। ਜੇ ਪਤਾ ਹੀ ਨਹੀਂ ਹੋਊ, ਪਹਿਲਾਂ ਆਪਾਂ ਮੇਲਾ ਮੇਲਾ ਕਹੀ ਗਏ, ਸ਼ਹੀਦੀ ਜੋੜ ਮੇਲ ਹੋਰ ਜਿੰਨਾ ਵੀ ਹੁਣ ਚੈਨਲਾਂ ਨੇ ਹਨਾ ਜੀ, ਉਹ ਪਤਾ ਲੱਗਦਾ ਰਹਿੰਦਾ, ਉਹੀ ਸੰਗਤ ਉੱਦਾਂ ਦਾ ਫਿਰ ਵਿਆਹ ਕਰਦੀ ਆ।
ਬਿਲਕੁਲ ਜੀ। ਸੋ ਲੰਗਰ ਕਮੇਟੀ ਦੇ ਆਗੂ ਨੇ, ਨੌਜਵਾਨ ਆਗੂ, ਉਹ ਵੀ ਸੰਗਤ ਨੂੰ ਇਹੀ ਅਪੀਲ ਕਰ ਰਹੇ ਨੇ ਕਿ ਜਿਹੜੀ ਵੀ ਸਿੱਖ ਸੰਗਤ ਜਾਂਦੀ ਆ ਕਿਤੇ ਨਾ ਕਿਤੇ ਸਾਦਗੀ, ਕਿਉਂਕਿ ਸੋਗ ਦੇ ਦਿਨ ਨੇ, ਮੇਲਾ ਨਾ ਬਣਾਇਆ ਜਾਵੇ, ਹੁੱਲੜਬਾਜੀ ਨਾ ਕੀਤੀ ਜਾਵੇ, ਇੱਕ ਸੱਚੀ ਸ਼ਰਧਾਂਜਲੀ ਭੇਂਟ ਵਧੀਆ ਤਰੀਕੇ ਨਾਲ ਕੀਤੀ ਜਾਵੇ। ਅਤੇ ਕਿਤੇ ਨਾ ਕਿਤੇ ਲਾਸਾਨੀ ਸ਼ਹਾਦਤਾਂ ਹੋਈਆਂ ਨੇ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਕਿਤੇ ਨਾ ਕਿਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ, ਇਹ ਹਫ਼ਤੇ ਦੇ ਵਿੱਚ ਵੱਡੀਆਂ ਸ਼ਹਾਦਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਸ਼ਹਾਦਤਾਂ ਸਹਿਣੀਆਂ ਪਈਆਂ ਨੇ ਤੇ ਸ਼ਹੀਦੀਆਂ ਪਾਈਆਂ ਨੇ। ਸੋ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ ਤੇ ਲੰਗਰ ਕਿਸ ਤਰੀਕੇ ਨਾਲ ਤਿਆਰ ਹੁੰਦਾ ਉਹ ਵੀ ਤੁਹਾਨੂੰ ਦਿਖਾਵਾਂਗੇ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਲਗਾਤਾਰ ਲੰਗਰ ਚੱਲ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਘਨੁੜਕੀ ਪਿੰਡਾ ਜਿਹੜਾ ਕਿਤੇ ਨਾ ਕਿਤੇ ਭਵਾਨੀਗੜ੍ਹ ਤੋਂ ਨਾਭਾ ਹਾਈਵੇ ਤੇ, ਪਹਿਲਾਂ ਵੀ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਤੇ ਤਸਵੀਰਾਂ ਦਿਖਾਈਆਂ ਨੇ। ਹੁਣ ਲੰਗਰ ਜਿੱਥੇ ਤਿਆਰ ਹੁੰਦਾ ਉਹ ਤਸਵੀਰਾਂ ਦਿਖਾਉਂਦੇ ਆ, ਕਿਉਂਕਿ ਵੱਡੇ ਪੱਧਰ ਦੇ ਸਿਸਟਮ ਹੁੰਦੇ ਨੇ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੋਂ ਲੰਘਦੀ ਹੈ ਜੋ ਪ੍ਰਸ਼ਾਦੇ ਛਕਦੀ ਹੈ, ਲੰਗਰ ਛਕਦੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਲੰਗਰ ਸੇਵਾ, ਕਿਉਂਕਿ ਵੱਡੀ ਪੱਧਰ ਤੇ ਪਿੰਡੋਂ ਮਾਈਆਂ ਆਉਂਦੀਆਂ ਨੇ, ਇੱਥੇ ਸੇਵਾ ਕਰਦੀਆਂ ਨੇ ਤੇ ਪ੍ਰਸ਼ਾਦੇ ਬਣ ਰਹੇ ਨੇ, ਪੂਰਾ ਪਕਵਾਨ ਤਿਆਰ ਹੋ ਰਿਹਾ, ਜਾਣੀ ਕਿ ਕਿਤੇ ਨਾ ਕਿਤੇ ਕਈ ਪ੍ਰਕਾਰ ਦਾ ਇੱਥੇ ਭੋਜਨ ਤਿਆਰ ਹੋਇਆ ਪਿਆ। ਮਾਈਆਂ ਨਾਲ ਵੀ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਘਨੁੜਕੀ ਜੀ।
ਠੀਕ ਹੈ ਜੀ, ਕਦੋਂ ਦੀ ਚੱਲ ਰਹੀ ਹੈ ਸੇਵਾ ਜੀ ਫਿਰ?
ਹਫਤਾ ਹੋ ਗਿਆ ਜੀ ਚੱਲਦੀ ਨੂੰ। ਹਾਂਜੀ, ਪਹਿਲਾਂ ਪਿੰਡ ਅਖੰਡ ਪਾਠ ਕਰਵਾਇਆ, ਭੋਗ ਪਾਏ ਨੇ, ਉੱਥੇ ਲੰਗਰ ਚੱਲਿਆ।
ਹੁਣ 3 ਦਿਨ ਇੱਥੇ ਚੱਲਦੇ ਨੂੰ ਹੋ ਗਿਆ ਲੰਗਰ।
ਅਸੀਂ ਦੇਖ ਰਹੇ ਹਾਂ ਤਿੰਨ ਚਾਰ ਤਵੀਆਂ ਚੱਲ ਰਹੀਆਂ ਨੇ ਜੀ, ਫਿਰ ਸੰਗ ਹੋਏ ਜਾਂਦੇ ਨੇ ਪ੍ਰਸ਼ਾਦੇ ਪੂਰੇ ਜੀ?
ਪੂਰੇ, ਹਾਂਜੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਕੌਰ ਵੀਰ ਜੀ।
ਠੀਕ ਹੈ ਜੀ, ਸੇਵਾ ਕਰਦੇ ਹੋ ਫਿਰ ਆਹ ਦਿਨਾਂ 'ਚ ਪੂਰੀ ਜੀ?
ਪੂਰੀ ਤਨ ਮਨ ਨਾਲ।
ਅੱਛਾ, ਪ੍ਰਸ਼ਾਦੇ ਇੱਥੇ ਇਹ ਵੀ ਦੇਖਿਆ ਵੀ ਆਟਾ ਗੁੰਨਣ ਦੀ ਮਸ਼ੀਨ ਲਿਆਂਦੀ ਹੋਈ ਹੈ ਜੀ ਇੱਥੇ?
ਹਾਂਜੀ।
ਠੀਕ ਹੈ, ਬਿਲਕੁਲ ਜੀ। ਹਾਂਜੀ, ਕੀ ਨਾਮ ਹੈ?
ਅਕਸ਼ਪ੍ਰੀਤ ਕੌਰ।
ਅਕਸ਼ਪ੍ਰੀਤ, ਕਦੋਂ ਤੋਂ ਚੱਲ ਰਹੀ ਹੈ ਸੇਵਾ, ਕਰ ਰਹੇ ਹੋ ਇੱਥੇ ਪੂਰੀ?
ਹਾਂਜੀ, ਇਹ ਪਹਿਲਾਂ ਸਾਡੇ ਗੁਰਦੁਆਰਾ ਸਾਹਿਬ ਵਿੱਚ ਚੱਲਦੀ ਸੀ, 3 ਦਿਨ ਅਖੰਡ ਪਾਠ ਸੀ ਗੁਰੂ ਘਰ ਦੇ ਵਿੱਚ, 3 ਦਿਨ ਤੋਂ ਉਰੇ ਚੱਲ ਰਹੀ ਹੈ। ਅੱਜ ਸਾਡੇ ਲੰਗਰ ਦਾ ਲਾਸਟ ਦਿਨ ਹੈ। ਹਾਂਜੀ।
ਹਰ ਸਾਲ ਕਰਦੇ ਹੋ ਫਿਰ? ਹੁਣ ਵੈਸੇ ਛੁੱਟੀਆਂ ਵੀ ਹੋ ਜਾਂਦੀਆਂ ਨੇ ਨਾ ਸਾਰੇ ਸਕੂਲਾਂ ਕਾਲਜਾਂ ਤੋਂ।
ਇਹ ਹਾਂਜੀ, ਇਹ ਹਰ ਸਾਲ ਹੀ ਚੱਲਦੀ ਹੈ ਇਹ। ਹਾਂਜੀ, ਸਾਡੇ ਪਿੰਡ ਦਾ ਲੰਗਰ ਸਾਰੇ ਪਿੰਡ ਦੇ ਲੰਗਰ ਤੋਂ ਪਹਿਲਾਂ ਹੁੰਦਾ, ਵੀ ਜਿਵੇਂ ਰਸਤੇ ਦੇ ਵਿੱਚ ਲੰਗਰ ਨਹੀਂ ਹੁੰਦਾ ਹੈਗਾ, ਸਾਡੇ ਪਿੰਡ ਹੁੰਦਾ ਹੈ ਤੇ ਟਰਾਲੀਆਂ ਬਹੁਤ ਹੀ ਰੁਕਦੀਆਂ ਨੇ ਉਰੇ।
ਯਾਨੀ ਕਿ ਤੁਸੀਂ ਪ੍ਰਸਾਦੇ ਬਣਾਉਣ ਦੀ ਸੇਵਾ ਕਰਦੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ।
ਹੁਣ ਕਦੋਂ ਦੀ ਸਮਾਪਤੀ, ਕਦੋਂ ਆ ਲੰਗਰ ਦੀ ਇਹਦੀ?
ਅੱਜ ਸਮਾਪਤੀ ਹੈ ਜੀ ਸ਼ਾਮ ਨੂੰ। ਹਾਂਜੀ।
ਅੱਛਾ, ਹੁਣ 3 ਦਿਨ ਇੱਥੇ ਰੋਡ ਤੇ ਮਤਲਬ ਤੁਸੀਂ ਉਹ ਕੀਤਾ?
ਹਾਂਜੀ, 3 ਦਿਨ ਇੱਥੇ ਰੋਡ ਤੇ ਸੇਵਾ ਚੱਲੀ ਹੈ।
ਬਿਲਕੁਲ ਜੀ, ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਲਗਾਤਾਰ ਪੂਰੇ ਪੰਜਾਬ ਦੀ ਸਿੱਖ ਸੰਗਤ ਸੇਵਾ ਕਰ ਰਹੀ ਆ, ਕਿਉਂਕਿ ਨਤਮਸਤਕ ਹੋਇਆ ਜਾ ਰਿਹਾ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਜੋਤੀ ਸਰੂਪ ਸਾਹਿਬ। ਸੋ ਜਿਹੜੇ ਪਿੰਡ ਦੇ ਨੌਜਵਾਨ ਨੇ ਉਹ ਵੀ ਲਗਾਤਾਰ ਸੇਵਾ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਲੰਗਰ ਬਣਾਉਣ ਦਾ ਪੂਰਾ ਇੱਥੇ ਚੱਲ ਰਿਹਾ ਇੱਕ ਕਿਤੇ ਨਾ ਕਿਤੇ ਕਈ ਪ੍ਰਕਾਰ ਦਾ ਭੋਜਨ ਆ। ਹਾਂਜੀ ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸਤਿਗੁਰ ਸਿੰਘ ਹੈ ਜੀ।
ਸਤਿਗੁਰ ਜੀ, ਕਦੋਂ ਤੋਂ ਚੱਲਦਾ ਤੁਹਾਡਾ ਲੰਗਰ ਇਹ?
ਇਹ ਜਿਹੜਾ ਲੰਗਰ ਆ ਨਾ, ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ, ਜਿੰਨਾ ਜਾਣੀ ਸਾਡੇ ਜੇ ਸੁਰਤ ਸੰਭਲਣ ਤੋਂ ਪਹਿਲਾਂ ਦੇ ਪੁਰਾਣੇ ਬਜ਼ੁਰਗਾਂ ਦੇ ਲੰਗਰ ਚਲਾਏ ਹੋਏ ਨੇ। ਹਰ ਸਾਲ ਵੱਡਾ ਉੱਦਮ ਆ ਜਿਹੜਾ ਸਾਰਾ ਨਗਰ ਰਲ ਮਿਲ ਕੇ ਆਪਾਂ ਸਾਹਿਬਜ਼ਾਦਿਆਂ ਦੀ ਯਾਦਾਂ ਮਨਾਉਂਦੇ ਆ।
ਠੀਕ ਹੈ, ਤੇ ਕਿਹੜੇ ਕਿਹੜੇ ਲੰਗਰ ਚੱਲ ਰਹੇ ਨੇ ਉਰੇ? ਅਸੀਂ ਦੇਖ ਰਹੇ ਹਾਂ ਕਈ ਤਰ੍ਹਾਂ ਦੇ ਪਕਵਾਨ ਨੇ, ਸਬਜ਼ੀ ਪ੍ਰਸ਼ਾਦਾ ਵੀ ਚੱਲ ਰਿਹਾ, ਕੀ ਕੀ ਚੱਲ ਰਿਹਾ?
ਵੈਸੇ ਤਾਂ ਸਾਡੀ ਕੋਸ਼ਿਸ਼ ਹੁੰਦੀ ਆ ਵੀ ਸਾਦਾ ਪਕਵਾਨ ਜਿਹੜਾ, ਜਿਵੇਂ ਕਿ ਸ਼੍ਰੋਮਣੀ ਕਮੇਟੀ ਕੀ ਜਿੰਨੀਆਂ ਸਿੱਖ ਸੰਸਥਾਵਾਂ ਨੇ ਉਹ ਕਹਿੰਦੀਆਂ ਨੇ ਵੀ ਇਹ ਜਿਹੜੀ ਸ਼ਹਾਦਤ ਆ, ਇਹ ਬੈਰਾਗਮਈ ਸ਼ਹਾਦਤ ਆ, ਜਿਹਦੇ 'ਚ ਸਾਹਿਬਜ਼ਾਦਿਆਂ ਦੀਆਂ ਖੂਨ ਡੁੱਲ੍ਹਿਆ, ਕੁਰਬਾਨੀ ਕੀਤੀ ਆ ਮਾਤਾ ਗੁਜਰ ਕੌਰ ਜੀ ਨੇ। ਸੋ ਇਹਦੇ ਲਈ ਜਿੰਨਾ ਸਾਦਾ ਪਕਵਾਨ ਹੋਵੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਦੇ ਤੋਂ ਸਾਦਾ ਲੰਗਰ ਨੂੰ ਰੱਖਿਆ ਜਾਵੇ।
ਬਿਲਕੁਲ, ਵੈਸੇ ਮਿੱਠੇ ਪਕਵਾਨਾਂ ਤੇ ਵੀ ਐਸਜੀਪੀਸੀ ਪ੍ਰਧਾਨ ਦੀ ਵੀ ਸਟੇਟਮੈਂਟ ਆਈ ਆ ਕਿ ਮਿੱਠੇ ਪਕਵਾਨ ਨਾ ਤਿਆਰ ਕੀਤੇ ਜਾਣ, ਕਿਤੇ ਨਾ ਕਿਤੇ ਸਾਦਗੀ ਭਰਿਆ, ਜਿਵੇਂ ਤੁਸੀਂ ਵੀ ਗੱਲ ਕਰ ਰਹੇ ਹੋ।
ਅਸੀਂ ਸਾਦਗੀ ਭਰਿਆ ਰੱਖਿਆ ਹੋਇਆ, ਜਿਵੇਂ ਕੜਾਹ ਪ੍ਰਸ਼ਾਦ ਆ, ਕੜਾਹ ਪ੍ਰਸ਼ਾਦ ਸਿੱਖ ਧਰਮ ਦੇ ਵਿੱਚ ਮਰਿਆਦਾ ਪ੍ਰਸ਼ਾਦ ਬਣ ਜਾਂਦਾ, ਨਾਲ ਚੌਲ ਦਾ ਲੰਗਰ ਆ ਜਾਂ ਸਬਜ਼ੀ ਤੇ ਪ੍ਰਸ਼ਾਦਿਆਂ ਦਾ ਸਿੰਪਲ ਲੰਗਰ ਰੱਖਿਆ ਹੋਇਆ। ਇਸ ਵਾਰੀ ਅਸੀਂ ਕੋਸ਼ਿਸ਼ ਕੀਤੀ ਆ ਵੀ ਰੋਡ ਦੇ ਉੱਤੇ ਜਿੰਨੀਆਂ ਟਰਾਲੀਆਂ ਜਾਂਦੀਆਂ ਨੇ ਉਹਨਾਂ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜ਼ਿਆਦਾ ਜਿਹੜੀਆਂ ਟਰਾਲੀਆਂ ਨੇ ਉਹ ਬਠਿੰਡੇ ਤੋਂ, ਮਾਨਸਾ ਜ਼ਿਲ੍ਹੇ ਤੋਂ ਆਉਂਦੀਆਂ ਨੇ। ਉਹਦੇ ਵਿੱਚ ਨੰਗੇ ਸਿਰਾਂ ਲੈ ਕੇ ਜਾਂ ਟਰੈਕਟਰਾਂ ਦੇ ਉੱਤੇ ਸਪੀਕਰਾਂ 'ਤੇ ਬੈਠ ਬੈਠ ਕੇ ਵੱਡੇ ਵੱਡੇ ਸਪੀਕਰ ਛੱਡੇ ਹੋਏ ਨੇ, ਉਹਦੇ ਨਾਲ ਜਿਹੜੀ ਨੌਜਵਾਨੀ ਆ, ਸਿੱਖ ਧਰਮ ਬਦਨਾਮ ਹੁੰਦਾ ਤੇ ਅਗਲਾ ਕਹਿੰਦਾ ਕੀ ਕਰਨ ਚੱਲੇ ਉੱਥੇ। ਹੈਗਾ ਤਾਂ ਆਪਾਂ ਇੱਕ ਤਰ੍ਹਾਂ ਦੀ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨੂੰ ਪ੍ਰਣਾਮ ਕਰਨ ਚੱਲੇ ਹਾਂ, ਪਰ ਲੋਕਾਂ ਨੇ ਮੇਲਾ ਬਣਾਇਆ। ਅਸੀਂ ਕਿਸੇ ਨੂੰ ਜਲੀਲ ਨਹੀਂ ਕੀਤਾ, ਕੋਸ਼ਿਸ਼ ਕੀਤੀ ਆ ਸਮਝਾ ਕੇ ਬੁਝਾ ਕੇ ਲੰਗਰ ਵੀ ਲਾਇਆ ਅਸੀਂ ਦਸਤਾਰਾਂ ਦਾ, ਬਹੁਤ ਨੌਜਵਾਨਾਂ ਦੇ ਦਸਤਾਰਾਂ ਫ੍ਰੀ 'ਚ ਬੰਨੀਆਂ ਨੇ, ਕੋਸ਼ਿਸ਼ ਕੀਤੀ ਆ। ਇੱਕ ਬੇਨਤੀ ਵੀ ਕੀਤੀ ਆ ਜਿਹੜੇ ਟਰੈਕਟਰ ਟਰਾਲੀਆਂ ਵਾਲੇ ਡਰਾਈਵਰ ਨੇ ਇਹ ਉਹਨਾਂ ਦਾ ਫਰਜ਼ ਬਣਦਾ। ਜਿਹੜੇ ਪਿੰਡੋਂ ਕਿਤੋਂ ਟਰਾਲੀ ਆਉਂਦੀ ਆ, ਉੱਥੇ ਦੀ ਜਿਹੜੀ ਕਮੇਟੀ ਆ ਗੁਰਦੁਆਰਾ ਸਾਹਿਬ ਦੀ, ਉਹ ਕੀ ਕਰਦੀ ਆ? ਉਹ ਅਨਾਊਂਸਮੈਂਟ ਕਰਨ ਵੀ ਜੇ ਚੱਲੇ ਹੋ ਨਾ ਤਾਂ ਸਿਰ ਤੇ ਦਸਤਾਰ ਸਜਾ ਕੇ, ਰਹਿਤ ਮਹਿਤ ਬਣਾ ਕੇ ਆਪਾਂ ਚੱਲੀਏ। ਬਹੁਤ ਵਾਰੀ ਤੁਸੀਂ ਪੱਤਰਕਾਰ ਵੀ ਉੱਥੇ ਜਾ ਕੇ ਕੁਐਸਚਨ ਪੁੱਛਦੇ ਹੋ, ਉਹਨਾਂ ਨੂੰ ਇਤਿਹਾਸ ਬਾਰੇ ਨਹੀਂ ਕੁਝ ਪਤਾ ਹੁੰਦਾ। ਜਦ
ਇਹ ਜਾਗਰੂਕਤਾ ਦੀ ਬਹੁਤ ਜ਼ਰੂਰਤ ਆ, ਸਮੇਂ ਦੀ ਲੋੜ ਹੈ।
ਹਾਂਜੀ, ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਲੰਗਰ ਅਸੀਂ ਘੱਟ ਲਾ ਲਈਏ, ਦਾਲ ਪਾਣੀ ਘੱਟ ਬਣਾ ਲਈਏ, ਸਬਜ਼ੀ ਘੱਟ ਬਣਾ ਲਈਏ, ਘੱਟ ਵਰਤਾ ਲਈਏ। ਜਿਹੜੀ ਜਾਗਿਰਤੀ ਆ ਸਾਡੇ ਨੌਜਵਾਨਾਂ ਦੇ ਵਿੱਚ, ਉਹ ਅਸੀਂ ਪੈਦਾ ਕਰੀਏ, ਉਹਨਾਂ ਨੂੰ ਪਤਾ ਲੱਗੇ। ਜੇ ਕੋਈ ਛੋਟੇ ਛੋਟੇ ਬੱਚੇ ਆ, ਤੁਸੀਂ ਦੇਖੋ ਸਭ ਦੇ ਅਸੀਂ ਜਿੰਨੇ ਸਾਡੇ ਲੰਗਰ 'ਚ ਹੋਣਗੇ ਨਾ ਕੋਈ ਰੁਮਾਲ ਵਾਲਾ ਮਿਲੂਗਾ। ਅਸੀਂ ਸਭ ਦੇ ਦਸਤਾਰਾਂ ਸਜਾਉਂਦੇ ਆ। ਪਹਿਲਾਂ 5-4 ਦਿਨ ਪਹਿਲਾਂ, ਹਫ਼ਤਾ ਪਹਿਲਾਂ ਸਪੀਕਰ 'ਚ ਅਨਾਉਂਸਮੈਂਟ ਕਰਾਉਣੀ ਆ ਵੀ ਛੋਟੇ ਛੋਟੇ ਬੱਚਿਆਂ ਨੇ, ਗੁੱਡੀਆਂ ਨੇ ਦਸਤਾਰਾਂ ਸਜਾ ਕੇ ਜਾਣਾ। ਇਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਸ਼ੁਰੂ ਤੋਂ ਰਹੀ ਆ। ਤੇ ਔਰ ਤਕਰੀਬਨ ਇਹ ਆ ਵੀ ਅੱਜ 99% ਸਾਡੇ ਜਿਹੜਾ ਲੰਗਰ ਦੇ ਵਿੱਚ ਬੱਚਿਆਂ ਦੇ, ਨੌਜਵਾਨਾਂ ਦੇ ਦਸਤਾਰਾਂ ਮਿਲਣਗੀਆਂ। ਨੰਗੇ ਸਿਰ ਟੋਪੀਆਂ ਰੁਮਾਲਾਂ ਵਾਲਾ ਕੋਈ ਨਹੀਂ ਬੰਦਾ ਮਿਲੂਗਾ ਸਾਡੇ।
ਬਿਲਕੁਲ ਜੀ, ਸੋ ਬਹੁਤ ਵਧੀਆ ਉਪਰਾਲਾ। ਕਿਤੇ ਨਾ ਕਿਤੇ ਸੰਗਤ ਨੂੰ ਜਿੱਥੇ ਪ੍ਰਸਾਦਾ ਛਕਾਉਂਦੇ ਨੇ, ਸੇਵਾ ਕਰਦੇ ਨੇ, ਉੱਥੇ ਇੱਕ ਜਾਗਰੂਕਤਾ ਵੀ ਕਰ ਰਹੇ ਨੇ ਕਿ ਜਿਹੜੀ ਸੰਗਤ ਟਰਾਲੀਆਂ 'ਚ ਵੀ ਆ ਰਹੀ ਆ ਵੀ ਨੰਗੇ ਸਿਰ ਫਤਿਹਗੜ੍ਹ ਸਾਹਿਬ ਜਾਣਾ ਨਹੀਂ ਵਧੀਆ ਗੱਲ। ਦਸਤਾਰਾਂ ਵੀ ਵੰਡੀਆਂ ਗਈਆਂ ਨੇ, ਦਸਤਾਰਾਂ ਵੀ ਸਜਾਈਆਂ ਗਈਆਂ ਨੇ। ਬਾਈ ਜੀ ਹੋਰੀ ਮੌਜੂਦ ਨੇ। ਹਾਂਜੀ ਹਾਂਜੀ।
ਅਪੀਲ ਵੀ ਆ ਸਾਡੀ ਸਿੱਖ ਸੰਗਤ ਨੂੰ, ਜਿੱਥੋਂ ਵੀ ਕਿਤੋਂ ਸੰਗਤ ਫਤਿਹਗੜ੍ਹ ਸਾਹਿਬ ਜਾਂਦੀ ਆ, ਜਿੰਨੇ ਲੰਗਰ ਲੱਗੇ ਆ, ਸਭ ਤੋਂ ਪਹਿਲਾਂ ਲੰਗਰ ਵਾਲੇ ਸਹੀ ਹੋਣ। ਗੁੱਸਾ ਨਾ ਕਰਿਓ, ਬਹੁਤੇ ਲੰਗਰਾਂ ਦਾ ਇਹ ਹਾਲ ਆ, ਸਿਰਫ ਉਹਨਾਂ ਨੇ ਪਾਰਟੀ ਬੇਸ ਤੇ ਜਾਂ ਨੌਜਵਾਨ ਮਤਲਬ ਆਪਣੇ ਤਰੀਕੇ ਨਾਲ ਲੰਗਰ ਲਾ ਰਹੇ ਨੇ। ਪਰ ਅੱਜ ਜਾਗਿਰਤੀ ਦੀ ਲੋੜ ਆ, ਅੱਜ ਲੋੜ ਆ ਪਕਵਾਨ ਸਾਦਾ ਹੋਵੇ, ਘੱਟ ਹੋਵੇ, ਸਰ ਜੂਗਾ। ਜਿਹੜੀ ਨੌਜਵਾਨੀ ਆ ਉਹਨੂੰ ਸਮਝਾਉਣ ਦਾ ਯਤਨ ਕਰਨ ਦੀ ਕੋਸ਼ਿਸ਼ ਕਰਨੀ ਆ ਵੀ ਜਦੋਂ ਉੱਥੇ ਕੌਮ ਇਕੱਠੀ ਹੋਵੇ ਤਾਂ ਸਭ ਤੇ ਨੀਲੀਆਂ ਪੀਲੀਆਂ ਦਸਤਾਰਾਂ ਹੋਣ। ਇਹ ਜ਼ਿਆਦਾ ਜ਼ਰੂਰੀ ਮੈਸੇਜ ਆ ਜਿਹੜਾ ਅਸੀਂ ਦੇਣਾ।
ਜਿਵੇਂ ਤੁਸੀਂ ਦੱਸਿਆ, ਅਸੀਂ ਦੇਖ ਰਹੇ ਹਾਂ, ਬੱਚਿਆਂ ਨੂੰ ਵੀ ਦੇਖ ਰਹੇ ਹਾਂ, ਦਸਤਾਰਾਂ ਸਜਾਈਆਂ ਹੋਈਆਂ ਨੇ। ਬੇਟਾ, ਕੀ ਨਾਮ ਆਪਣਾ?
ਜਪਗੁਰ।
ਅੱਛਾ ਜਪਜੋਤ, ਕਿਹੜੀ ਕਲਾਸ ਆ?
ਫੋਰਥ ਓਮੇਗਾ।
ਅੱਛਾ, ਪੱਗ ਬੰਨੀ ਆ ਤੁਸੀਂ, ਆਪ ਬੰਨੀ ਆ?
ਹਾਂਜੀ।
ਅੱਛਾ, ਆਪ ਬੰਨ ਲੈਂਦੇ ਹੋ?
ਹਾਂਜੀ।
ਠੀਕ ਹੈ, ਸਕੂਲ 'ਚ ਵੀ ਪੱਗ ਬੰਨ ਕੇ ਜਾਂਦੇ ਹੋ?
ਕਈ ਵਾਰ ਨਹੀਂ ਬੰਨਦਾ।
ਠੀਕ ਹੈ, ਅੱਛਾ, ਆਪ ਬੰਨੀ ਆ ਇਹ?
ਹਾਂਜੀ।
ਤੇ ਪਾਪਾ ਨੇ ਬੰਨੀ ਆ ਕਿਤੇ ਜਾਣ ਕੇ ਕਹਿੰਦੇ ਹੋ?
ਮੈਂਨੇ ਆਪੇ ਬੰਨੀ ਆ।
ਅੱਛਾ।
ਹਾਂਜੀ।
ਬਿਲਕੁਲ ਜੀ, ਸੋ ਬੱਚਿਆਂ 'ਚ ਵੀ ਜਾਗਰੂਕਤਾ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਦਸਤਾਰਾਂ ਬੰਨੀਆਂ ਜਾਣ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵਧੀਆ ਗੱਲ ਹੈ ਕਿ ਸਾਰੇ ਬੱਚਿਆਂ ਦੇ ਦਸਤਾਰਾਂ ਇੱਥੇ ਬੰਨੀਆਂ ਹੋਈਆਂ ਨੇ, ਕਿ ਅਸੀਂ ਦਸਤਾਰਾਂ ਵੰਡ ਵੀ ਰਹੇ ਹਾਂ, ਇੱਥੋਂ ਤੱਕ ਕਹਿ ਰਹੇ ਨੇ। ਬਾਈ ਜੀ ਹੋਰੀ ਮੌਜੂਦ ਨੇ, ਗੱਲਬਾਤ ਵੀ ਕਰਾਂ। ਵੀਰ ਜੀ, ਕੀ ਨਾਮ ਆਪਣਾ?
ਹਰਜੋਤ ਸਿੰਘ ਜੀ।
ਹਰਜੋਤ ਜੀ, ਲੰਗਰ ਦੀ ਸੇਵਾ ਹਰ ਸਾਲ ਚੱਲਦੀ ਹੈ ਤੁਹਾਡੀ ਇੱਥੇ?
ਹਾਂਜੀ ਹਾਂ, ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਹੈ ਜੀ ਸਾਡੇ ਪਿੰਡ ਲੰਗਰ ਦੀ ਸੇਵਾ।
ਠੀਕ ਹੈ।
ਹਾਂਜੀ, ਕਾਫੀ ਸਾਲ ਹੋ ਗਏ ਲਗਾਤਾਰ ਸਾਰਾ ਪਿੰਡ ਇੱਥੇ ਨਗਰ ਇਕੱਠਾ ਹੁੰਦਾ, ਕੋਈ ਇੱਥੇ ਪਾਰਟੀ ਬੇਸ ਨਹੀਂ ਹੈਗਾ, ਸਾਰੇ ਮਿਲ ਜੁਲ ਕੇ ਸੇਵਾ ਕਰਦੇ ਨੇ ਜੀ।
ਠੀਕ ਹੈ, ਅਸੀਂ ਵੀ ਕਈ ਵਾਰ ਦੇਖਦੇ ਹੁੰਦੇ ਸੀ ਵੀ ਲੰਗਰ ਵਾਲੇ ਲੰਗਰ ਵਰਤਾਉਂਦੇ ਨੇ, ਉਹ ਰੋਡੇ ਹੁੰਦੇ ਨੇ, ਸਿਰ ਵੀ ਨਹੀਂ ਢਕਿਆ ਹੁੰਦਾ। ਇਹ ਤੁਹਾਡੇ ਲੰਗਰ 'ਚ ਅਸੀਂ ਇੱਕ ਖਾਸੀਅਤ ਦੇਖੀ ਆ ਵੀ ਮੈਨੂੰ ਲੱਗਦਾ ਰੋਡੇ ਸਿਰ ਤਾਂ ਕੋਈ ਦਿਖਾਈ ਵੀ ਨਹੀਂ ਦੇ ਰਿਹਾ।
ਨਹੀਂ ਜੀ, ਕੋਈ ਵੀ ਨਹੀਂ ਦਿਖਾਈ ਦੇਊਗਾ। ਸਾਡੇ ਛੋਟੇ ਛੋਟੇ ਬੱਚਿਆਂ ਦੇ ਵੀ ਦਸਤਾਰਾਂ ਬੰਨੀਆਂ ਹੋਈਆਂ ਨੇ। ਤੇ ਇੱਕ ਅੱਜ ਸਾਡੇ ਨਗਰ ਨੇ ਹੋਰ ਉਪਰਾਲਾ ਕਰਿਆ ਤੇ ਜਿਹੜੇ ਰੋਡ ਤੇ ਜਿਹਨਾਂ ਦੇ ਨੰਗੇ ਸਿਰ ਤੇ ਗਏ, ਉਹਨਾਂ ਦੇ ਵੀ ਫ੍ਰੀ ਦਸਤਾਰਾਂ ਬੰਨੀਆਂ, ਅਤੇ ਜਿਹੜੇ ਸਾਡੇ ਪਿੰਡ ਦੇ ਕਿਸੇ ਨੌਜਵਾਨ ਦੇ ਦਸਤਾਰ ਨਹੀਂ ਸੀ, ਉਹਨਾਂ ਦੇ ਵੀ ਦਸਤਾਰ ਸਜਾਈ ਕੇਸਰੀ।
ਹਾਂਜੀ।
ਠੀਕ ਹੈ। ਤੇ ਪਕਵਾਨ ਦੀ ਵੀ ਅਸੀਂ ਗੱਲਬਾਤ ਕੀਤੀ ਆ, ਤਿੰਨੇ ਦਿਨ ਇਹੀ ਪਕਵਾਨ ਚੱਲਦਾ ਆਪਣੇ, ਇਹੀ ਚੱਲਦਾ?
ਹਾਂਜੀ, ਤਿੰਨੇ ਦਿਨ ਇਹੀ ਰੂਟੀਨ ਤੋਂ ਚੱਲਦਾ। ਸਾਡੇ ਸਵੇਰੇ 4 ਵਜੇ ਉੱਠ ਖੜ੍ਹਦੇ ਨੇ ਮਾਈਆਂ ਤੇ ਉਰੇ ਆ ਕੇ ਪਹਿਲਾਂ ਪਰੌਂਠੇ ਚੱਲਦੇ ਨੇ, 5 ਵਜੇ ਨੂੰ ਚਾਹ ਦਾ ਲੰਗਰ ਨਾਲ ਪਰੌਂਠੇ, ਤੇ ਉਸ ਤੋਂ ਬਾਅਦ 10 ਵਜੇ ਨੂੰ ਰੋਟੀ ਸਾਦੀ ਉਹ ਸਟਾਰਟ ਹੋ ਜਾਂਦੀ ਆ, ਤੇ ਨਾਲ ਕੜਾਹ ਪ੍ਰਸ਼ਾਦ ਤੇ ਨਮਕੀਨ ਚੌਲ ਜੀ, ਤੇ ਚਾਹ ਦਾ ਲੰਗਰ ਚੱਲਦਾ ਰਹਿੰਦਾ ਜੀ। ਸ਼ਾਮ ਨੂੰ 7 ਵਜੇ ਤੱਕ ਚੱਲਦਾ ਜੀ ਲੰਗਰ।
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਵਾਂਗੇ ਕਿੱਥੇ ਲੰਗਰ ਤਿਆਰ ਕਿੱਥੇ ਹੁੰਦਾ, ਕਿਉਂਕਿ ਬੈਕ ਸਾਈਡ ਆਪਾਂ ਫਰੰਟ ਸਾਈਡ ਵੀ ਤੁਹਾਨੂੰ ਪਹਿਲਾਂ ਵੀ ਦਿਖਾਈ ਆ, ਹੋਰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਕ ਵਧੀਆ ਤਰੀਕੇ ਨਾਲ ਇੱਕ ਜਾਗਰੂਕਤਾ ਤੌਰ ਤੇ, ਕਿਉਂਕਿ ਲਾਸਾਨੀ ਸ਼ਹਾਦਤਾਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ, ਮਾਤਾ ਗੁਜਰ ਕੌਰ ਦੀਆਂ। ਸੋ ਲਗਾਤਾਰ ਤੁਹਾਨੂੰ ਦਿਖਾਵਾਂਗੇ ਕਿ ਪਕਵਾਨ ਕਿਸ ਤਰ੍ਹਾਂ ਤਿਆਰ ਕਰਦੇ ਨੇ। ਸੰਗਤ ਪੂਰੇ ਤਨ ਮਨ ਨਾਲ ਸੇਵਾ ਕਰ ਰਹੀ ਹੈ। ਕਿਤੇ ਨਾ ਕਿਤੇ ਅੰਦਰ ਲੰਗਰ ਹਾਲ ਦੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਲੰਗਰ ਤਿਆਰ ਹੁੰਦਾ। ਤਸਵੀਰਾਂ ਦਿਖਾਉਂਦੇ ਆ ਕਿ ਲੰਗਰ ਇੱਥੇ ਤਿਆਰ ਹੁੰਦਾ, ਇਸ ਤੋਂ ਬਾਅਦ ਸੰਗਤਾਂ ਨੂੰ ਛਕਾਇਆ ਜਾਂਦਾ। ਉਹ ਚਾਹੇ ਅੰਦਰ ਪੰਗਤਾਂ ਨੇ, ਚਾਹੇ ਹਾਈਵੇ ਆ ਜੋ ਭਵਾਨੀਗੜ੍ਹ ਤੋਂ ਨਾਭੇ ਨੂੰ ਜਾਂਦਾ, ਉਸ ਤੋਂ ਬਾਅਦ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਸੰਗਤ ਪਹੁੰਚਦੀ ਆ। ਵੱਡੀ ਗਿਣਤੀ 'ਚ ਟਰਾਲੀਆਂ, ਵੱਡੀ ਗਿਣਤੀ 'ਚ ਟਰੱਕ, ਬੱਸਾਂ ਇੱਥੇ ਸੰਗਤ ਆਉਂਦੀ ਆ। ਸੋ ਲਗਾਤਾਰ ਲੰਗਰ ਵੀ ਛਕਾਏ ਜਾਂਦੇ ਨੇ। ਸੋ ਜਿਹੜੀ ਕਮੇਟੀ ਆ, ਲੰਗਰ ਕਮੇਟੀ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉਹ ਸਾਰੇ ਮੌਜੂਦ ਨੇ। ਤਸਵੀਰਾਂ ਦਿਖਾਵਾਂਗੇ ਕਿਉਂਕਿ ਤਿੰਨੇ ਦਿਨ ਸੰਗਤ ਪੂਰੇ ਵਧੀਆ ਤਰੀਕੇ ਨਾਲ ਸੇਵਾ ਕਰਦੀ ਆ। ਲਾਸਾਨੀ ਸ਼ਹਾਦਤਾਂ ਦੇ ਮੱਦੇਨਜ਼ਰ ਕਿਤੇ ਨਾ ਕਿਤੇ ਸੱਚੀ ਸ਼ਰਧਾਂਜਲੀ ਭੇਂਟ ਕਰਦੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਆ ਜੀ ਆਪਣਾ?
ਵਾਹਿਗੁਰੂ ਜੀ ਕੀ ਫਤਿਹ। ਹਰਦੀਪ ਸਿੰਘ ਆ ਜੀ।
ਹਰਦੀਪ ਸਿੰਘ ਜੀ, ਸੇਵਾ ਫਿਰ ਅੰਦਰਲੀ ਤੁਸੀਂ ਸਾਂਭਦੇ ਹੋ ਕਿਉਂਕਿ ਉਰੇ ਪਕਵਾਨ ਤਿਆਰ ਹੁੰਦੇ ਨੇ ਸਾਰੇ?
ਹਾਂਜੀ, ਸੇਵਾ ਤਾਂ ਚਲੋ ਸਾਰੀ ਜਨਤਾ ਹੀ ਕਰਦੇ ਆ ਜੀ, ਕੋਈ ਅੰਦਰ ਕੋਈ ਬਾਹਰ ਆ ਵੀ ਜਾਣ ਦੀ ਕੋਈ ਮੁੰਡੇ ਨਵੇਂ ਮੁੰਡੇ ਨੇ ਉਹ ਰੋਡ ਤੇ ਵਰਤਾਈ ਜਾਂਦੇ ਨੇ, ਬੁੜਾ ਠੇਰਾ ਮੇਰੇ ਵਰਗਾ ਇੱਥੇ ਚੀਰੀ ਚੂਰੀ ਜਾਂਦਾ, ਕੋਈ ਚੀਜ਼ ਛਿੱਲਣ ਵਾਲੀ ਆ ਛਿੱਲਤੀ, ਕੋਈ ਚੀਜ਼ ਲਿਆਉਣੀ ਕਰਨੀ ਆ ਮੁੰਡਿਆਂ ਨੂੰ ਦੱਸਤਾ ਵੀ ਆਹ ਚੀਜ਼ ਘੱਟ ਰਹੀ ਆ ਲਿਆਓ ਜਾ ਕੇ।
ਠੀਕ ਹੈ ਜੀ।
ਹਾਂਜੀ
ਬਿਲਕੁਲ। ਤੇ ਕਿੰਨਾ ਕੁ ਪੁਰਾਣਾ ਲੰਗਰ ਆ ਜੀ? ਜਿਵੇਂ ਤੁਹਾਡੀ ਵੀ ਏਜ ਕਾਫੀ ਆ, ਕਿੰਨੇ ਕੁ ਪੁਰਾਤਨ ਸਮੇਂ ਤੋਂ ਲੱਗ ਰਿਹਾ ਇਹ?
60 ਸਾਲ ਦੀ ਆ ਜੀ ਉਮਰ ਜੀ। ਵੀ ਜਾਣਦੀ ਮੇਰੀ ਸੁਰਤ ਤੋਂ ਪਹਿਲਾਂ ਦੇ ਬਜ਼ੁਰਗ ਲਾਉਂਦੇ ਤੇ ਵੀ ਪਹਿਲਾਂ ਕੜਾਹ ਪ੍ਰਸਾਦ ਔਰ ਚਾਹ ਦਾ ਚੱਲਦਾ ਹੁੰਦਾ ਤੇ ਫਿਰ ਉਸ ਤੋਂ ਬਾਅਦ ਨਵੀਂ ਪੀੜ੍ਹੀ ਨੇ ਉੱਠ ਕੇ ਸਕੂਲ ਦਾ ਪ੍ਰੋਗਰਾਮ ਕਰਿਆ, ਫਿਰ ਇੱਥੇ ਵਾਹਵਾ ਵਧੀਆ ਲੰਗਰ ਚੱਲਣ ਲੱਗ ਗਿਆ। ਹਾਂਜੀ, ਮੇਰੀ ਦੇਖਦੇ ਦੀ ਗੱਲ ਹੈ ਜੀ ਇਹ।
ਠੀਕ ਹੈ, ਜਾਣੀ ਕਿ ਬਹੁਤ ਪੁਰਾਤਨ ਹੋ ਗਿਆ ਫਿਰ ਤਾਂ। ਜੇ 60 ਸਾਲ ਦੀ ਤੁਹਾਡੀ ਉਮਰ ਆ ਤਾਂ ਇਹ ਤਾਂ 80 90 ਸਾਲ ਹੋ ਗਏ ਹੋਣਗੇ ਜੀ।
ਹਾਂਜੀ ਹਾਂ, ਬਹੁਤ ਪੁਰਾਣਾ ਚੱਲਦਾ ਜੀ ਇਹ। ਹਾਂਜੀ, ਬਜ਼ੁਰਗ ਐਵੇਂ ਜਿਵੇਂ ਗਾਹਾਂ ਦੀ ਗਾਹਾਂ ਜਵਾਕਾਂ ਨੂੰ ਲੀਹ ਪਈ ਜਾਂਦੀ ਹੈ ਵੀ ਪ੍ਰੋਗਰਾਮ ਹੋਈ ਜਾਂਦੇ ਨੇ।
ਠੀਕ ਹੈ, ਠੀਕ ਹੈ।
ਕਰਨ ਨਾਲ ਤਾਂ ਮਾਲਕ ਬਾਬੇ ਸਾਹਿਬਜ਼ਾਦੇ ਨੇ, ਮਾਤਾ ਗੁਜਰ ਕੌਰ ਹੋਰੀ, ਅਸੀਂ ਤਾਂ ਕੀ ਕਰ ਸਕਦੇ ਹਾਂ, ਭੈਣ ਭਾਈਆਂ ਦੇ ਸੰਯੋਗ ਨਾਲ ਇਹ ਪ੍ਰੋਗਰਾਮ ਚੱਲੀ ਜਾਂਦੇ ਨੇ ਜੀ, ਬਸ ਯਾਦਗਾਰੀ ਹੈ।
ਬਿਲਕੁਲ, ਜਿਵੇਂ ਸ਼ਹਾਦਤਾਂ ਨੇ ਛੋਟੇ ਬੱਚਿਆਂ ਦੀਆਂ, ਮਾਤਾ ਗੁਜਰ ਕੌਰ ਦੀ, ਬਹੁਤ ਸੋਗ ਦੇ ਦਿਨ ਨੇ ਜੀ, ਕਿਵੇਂ ਕੀ ਕਹਿਣਾ ਚਾਹੋਗੇ ਵੀ ਕਿਤੇ ਨਾ ਕਿਤੇ ਪੂਰੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਜਾਵੇ ਇੱਥੇ?
ਹਾਂਜੀ, ਪੂਰੇ ਭਾਵਨਾ ਸਭਨਾ ਨਾਲੇ ਕਰਦੇ ਹਾਂ ਜੀ, ਜਾਣੀ ਦੀ ਵੀ ਜਿਹੜਾ ਪੂਰੇ ਅੰਦਰੋਂ ਮਨ ਤਨ ਨਾਲ ਸਰਧਾ ਨਾਲ ਕਰਦਾ ਹੈ, ਕਾਮਨਾ ਪੂਰੀਆਂ ਹੁੰਦੀਆਂ ਨੇ, ਉਰੀ ਹੁੰਦੀਆਂ ਨੇ ਜੀ, ਵੀ ਬਹੁਤ ਵਧੀਆ ਹਾਂਜੀ, ਪ੍ਰੋਗਰਾਮ ਚੱਲ ਰਿਹਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਜੰਗ ਸਿੰਘ ਜੀ।
ਅੱਛਾ ਜੰਗ ਸਿੰਘ ਜੀ, ਸੇਵਾ ਕਰਦੇ ਹੋ ਫਿਰ ਹਰ ਸਾਲ ਇੱਥੇ ਪੂਰਾ ਡਟ ਕੇ?
ਹਰ ਸਾਲ ਜੀ, ਹਰ ਸਾਲ।
ਸਾਰਾ ਪਿੰਡ ਇੱਥੇ ਤੁਹਾਡਾ ਹੈ?
ਸਾਰਾ ਨਗਰ ਹਾਂਜੀ, ਸਾਰਾ ਨਗਰ ਸਾਂਝੀ ਕਰਦਾ ਜੀ।
ਅੰਦਰ ਸਾਰੇ ਪਕਵਾਨ ਤਿਆਰ ਕਰਵਾ?
ਸਾਰੇ, ਹਾਂ, ਪਕਵਾਨ ਤਿਆਰ ਜੀ।
ਠੀਕ ਹੈ, ਬਿਲਕੁਲ। ਸੋ ਸਿੱਖ ਸੰਗਤ ਲਗਾਤਾਰ ਕਿਤੇ ਨਾ ਕਿਤੇ ਸੇਵਾ ਕਰ ਰਹੀ ਹੈ। ਪ੍ਰਧਾਨ ਜੀ ਮੌਜੂਦ। ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਹੈ ਜੀ।
ਅੱਛਾ ਪ੍ਰਧਾਨ ਜੀ, ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਤਾਂ ਦੱਸ ਰਹੇ ਨੇ ਕਿ ਬਹੁਤ ਸਮੇਂ ਦਾ ਲੰਗਰ ਚੱਲਦਾ ਸੀ। ਪੁੱਛਿਆ ਵੀ ਕਿੰਨੇ ਕੁ ਸਾਲ ਹੋ ਗਏ ਹੋਣਗੇ ਤੁਸੀਂ ਇਹ, ਕਿਉਂਕਿ ਹਰ ਸਾਲ ਦੇਖਦੇ ਆ।
ਮੇਰੀ 70 ਸਾਲ ਦੇ ਨੇੜੇ ਉਮਰ ਹੋ ਗਈ ਜੀ। ਜਿੱਦੇ ਦੀ ਜਾਣੀ ਮੇਰੀ ਸੁਰਤ ਸੰਭਲੀ, ਜਿਵੇਂ ਆਹ ਬੱਚੇ ਨੇ 5-7 ਸਾਲ ਦੇ, ਉਦੋਂ ਦਾ ਮੈਂ ਦੇਖਦਾ ਵੀ ਸਾਡੇ ਪਿੰਡ 'ਚ ਅਖੰਡ ਪਾਠ ਵੀ ਹੁੰਦੇ ਰਹੇ ਨੇ, ਸਹਿਜ ਪਾਠ ਵੀ ਹੁੰਦੇ ਤੇ ਜਾਣੀ ਉਰੇ 55-60 ਸਾਲ ਵਾਂਗੂ ਤਾਂ ਉਰੇ ਹੋ ਗਿਆ। ਚਾਹ ਚੂਹ ਦੇ ਲੰਗਰ ਪਹਿਲਾਂ ਚਲਾਏ ਤੇ ਬ੍ਰੈਡ ਪਕੌੜਿਆਂ ਦੇ ਚੱਲਦੇ ਰਹੇ ਨੇ। ਹੁਣ ਨਗਰ ਦਾ ਸਹਿਯੋਗ ਜਾਣੀ ਵਾਧਾ ਵਾਧਾ ਉਤਸ਼ਾਹ ਕਰਕੇ ਹੁਣ ਸਾਰਾ ਨਗਰ ਇੱਕ ਜਾਣੀ ਜੁੜਿਆ। ਹੁਣ ਤੁਹਾਡੇ ਸਾਹਮਣੇ ਹੈ ਸਾਰਾ। ਹਾਂਜੀ।
ਅੱਛਾ, ਸਾਰੇ ਪਿੰਡ ਦੀ ਏਕਤਾ ਪੂਰੀ, ਸਾਰੇ ਪਿੰਡ ਨੇ ਇੱਕ ਲੰਗਰ ਲਾਇਆ ਇਹ?
ਸਾਡੇ ਪਿੰਡ ਦੇ ਵਿੱਚ ਨਾ ਕੋਈ ਜਾਤ ਪਾਤ ਦਾ, ਨਾ ਕੋਈ ਧਰਮ ਦਾ, ਸਾਰੇ ਲੋਕ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਨੇ।
ਠੀਕ ਹੈ।
ਹਾਂਜੀ।
ਅੱਛਾ, ਐਵੇਂ ਜਿਵੇਂ ਅਸੀਂ ਦੇਖ ਰਹੇ ਹਾਂ ਬੱਚੇ ਵੀ ਡਟੇ ਹੋਏ ਨੇ ਕਿਤੇ ਨਾ ਕਿਤੇ ਪਿੱਛੇ, ਉਧਰ ਮਾਈਆਂ ਤੇ ਬਾਕੀ ਸੰਗਤ ਵੀ ਬਹੁਤ ਆਉਂਦੀ ਹੈ ਰੋਡ ਤੇ, ਦੇਖਦੇ ਹਾਂ ਅਸੀਂ ਜਿਹੜੀ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ।
ਹਾਂਜੀ ਹਾਂਜੀ, ਸੰਗਤ ਬਥੇਰੀ ਆਉਂਦੇ। ਅਸੀਂ ਜੀ ਉਹ ਜਿਹੜੀ ਸੰਗਤ ਫਤਿਹਗੜ੍ਹ ਸਾਹਿਬ ਜਾ ਕੇ ਲੰਗਰਾਂ ਦਾ ਪ੍ਰਬੰਧ ਕਰਦੀ ਹੈ, ਅਸੀਂ ਉਹਨੂੰ ਮੁੱਖ ਰੱਖ ਕੇ ਇਹ ਲੰਗਰ ਪਹਿਲਾਂ ਤਾਂ ਹੀ ਸਰਹੰਦ ਸਭਾ ਤੋਂ ਪਹਿਲਾਂ ਲਾ ਲੈਂਦੇ ਹਾਂ ਜੀ, ਵੀ ਉਹਨਾਂ ਦੇ ਵਾਸਤੇ ਲੰਗਰ ਦਾ ਕਿਤੇ ਰਾਹ 'ਚ ਪ੍ਰਬੰਧ ਨਹੀਂ ਹੁੰਦਾ, ਵੀ ਸਾਡਾ ਜਿਹੜਾ ਅੰਨ ਪਾਣੀ ਦਿੱਤਾ ਹੋਇਆ ਹੈ ਉਹ ਵੀ ਸਾਡਾ ਲੇਖੇ 'ਚ ਪੈ ਜੂ ਔਰ ਸੰਗਤ ਨੂੰ ਇਹ ਸਹੂਲਤ ਵੀ ਮਿਲ ਜੂਗੀ। ਹਾਂਜੀ।
ਤਾਂ ਅਸੀਂ ਦੇਖਦੇ ਹਾਂ ਬਾਹਰ ਬਹੁਤ ਟਰਾਲੀਆਂ ਜਾ ਰਹੀਆਂ ਨੇ, ਬੱਸਾਂ ਜਾ ਰਹੀਆਂ ਨੇ, ਟਰੱਕ ਜਾ ਰਹੇ ਨੇ, ਜਾਣੀ ਕਿ ਸੰਗਤ ਬਹੁਤ ਵੱਡੀ ਤਾਦਾਦ 'ਚ ਜਾ ਰਹੀ ਹੈ ਫਤਿਹਗੜ੍ਹ ਸਾਹਿਬ ਜੀ।
ਹਾਂਜੀ, ਬਹੁਤ ਵੱਡੀ ਤਾਦਾਦ ਜੀ, ਇਹ ਗਿਣਤੀ ਮਿਣਤੀ ਤੋਂ ਬਾਹਰ ਦੀਆਂ ਗੱਲਾਂ ਨੇ ਜੀ। ਜੇ ਆਪਾਂ ਕੋਈ ਗਿਣਤੀ ਕਰੀਏ, ਗਿਣਤੀ ਦਾ ਅੰਦਾਜ਼ਾ ਨਹੀਂ ਹੈਗਾ ਇਹਦੇ 'ਚ ਕੋਈ।
ਬਿਲਕੁਲ ਜੀ। ਸੋ ਪੂਰੇ ਪੰਜਾਬ ਕੀ ਦੇਸ਼ ਵਿਦੇਸ਼ ਚੋਂ ਸਿੱਖ ਸੰਗਤ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੀ ਆ ਅਤੇ ਉਹ ਸੰਗਤ ਦੇ ਲਈ ਵਿਸ਼ੇਸ਼ ਤੌਰ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਜਿਹਦੇ ਵਿੱਚ ਪੂਰੇ ਪਕਵਾਨ ਤਿਆਰ ਕੀਤੇ ਜਾਂਦੇ ਨੇ ਪੂਰੀ ਸ਼ੁੱਧਤਾ ਨਾਲ ਅਤੇ ਕਿਤੇ ਨਾ ਕਿਤੇ ਸਿੱਖ ਧਰਮ ਦੇ ਮੱਦੇਨਜ਼ਰ ਸਿਰ ਢੱਕ ਕੇ ਦਸਤਾਰਾਂ ਸਜਾ ਕੇ ਲੰਗਰ ਸਜਾਇਆ ਜਾਂਦਾ ਹੈ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.